ਕਈ ਸਾਲ ਹੋ ਗਏ ਲੈ ਵਿਆਹੀ ਨੂੰ, ਪੰਜ ਸਾਲ ਹੋ ਗਏ ਵਿਆਹੀ ਨੂੰ। ਹੁਣ ਤਾਂ ਇਹਦੇ ਮਕਲਾਵੇ ਦਾ ਕਰੀਏ ਭਾਈ। ਆਏ ਸਾਲ ਹੀ ਐ ਕਹਿ ਦਿੰਦੇ ਆ, ਪਹਿਲਾਂ ਤਾਂ ਇਹਨੇ ਦੋ ਸਾਲ ਐਂਟ ਪਾਤੇ, ਮੇਰੀ ਪੜ੍ਹਾਈ ਐ। ਕੁੜੇ ਰੱਜੀ, ਉਰੇ ਆ ਨੀ।
ਹੁਣ ਆ ਕੀ ਕਹਿੰਦੀ ਆ? ਹੋਰ ਨਾ ਕੋਈ ਚਿੰਜੜੀ ਛੇੜ ਦੇ।
ਤੂੰ ਆ ਜਾ, ਤੇਰੇ ਨਾਲ ਗੱਲ ਕਰਨੀ ਐ। ਹੁਣ ਤਾਂ ਭਾਈ ਤੇਰੀ ਪੜ੍ਹਾਈ ਪੂਰੀ ਹੋ ਗਈ।
ਹਾਂ, ਫੇਰ?
ਹੁਣ ਤਾਂ ਹੁਣ ਤਾਂ ਤੂੰ ਘਰੀ ਐ, ਹੁਣ ਤਾਂ ਕੁਛ ਨਹੀਂ ਕਰਦੀ।
ਕਰਦੀ ਤਾਂ ਮੈਂ ਕੁਛ ਨਹੀਂ, ਕੰਮ ਦੱਸ, ਕੰਮ ਕੀ ਆ?
ਕੰਮ ਕੀ ਹੋਣਾ ਸੀ?
ਹਾਂ,
ਤੇਰੇ ਮਕਲਾਵੇ ਦੀ ਗੱਲ ਕਰਦੀ ਆਂ, ਹੁਣ ਤੇਰਾ ਮਕਲਾਵਾ ਦੇਣਾ, ਪੰਜ ਸਾਲ ਹੋ ਗਏ ਵਿਆਹੀ ਨੂੰ।
ਮਕਲਾਵਾ? ਕਿਹੜਾ ਮਕਲਾਵਾ?
ਜਾ ਨੀ ਤੇਰੇ ਕਿਹੜਾ ਮਕਲਾਵਾ ਨਹੀਂ, ਜਦੋਂ ਤੇਰੇ ਨੰਦ ਕਰੇ ਸੀ, ਹੁਣ ਤੇਰੇ ਸਹੁਰੀ ਤੋਰਨਾ ਤੈਨੂੰ, ਮਕਲਾਵਾ ਹੁੰਦਾ ਉਹ।
ਆਹੋ, ਮਕਲਾਵਾ ਤਾਂ ਹੁੰਦਾ। ਗੱਲ ਸੁਣ ਲੈ ਮੇਰੀ, ਵਿਆਹ ਤਾਂ ਤੁਸੀਂ ਮੇਰਾ ਪੰਦਰਾਂ ਸਾਲਾਂ ਦੀ ਤੇ ਮੇਰੇ ਨੰਦ ਦੇ ਤੇ ਤੇ ਹੁਣ ਜਦੋਂ ਮੈਨੂੰ ਸੂਹਿਆ ਮੈਂ ਮੂੰਹ ਨਹੀਂ ਕਰਾਉਂਦੀ ਕਰਾਉਂਦੀ ਉੱਥੇ।
ਤੇ ਫਿਰ ਨਹੀਂ ਹੋਰ ਕਿੱਥੇ ਕਰਾਏਂਗੀ? ਉੱਥੇ ਨਹੀਂ ਕਰਾਉਂਦੀ।
ਨੀ ਉਹ ਤਾਂ ਅਨਪੜ੍ਹ ਆ ਭਾਬੀ, ਮੈਂ ਨਹੀਂ ਕਰਾਉਂਦੀ ਹੈਗੀ। ਅਗਲਾ ਖੇਤੀਬਾੜੀ ਦਾ ਕੰਮ ਕਰਦਾ, ਸਾਰਾ ਦਿਨ ਚੁੱਲ੍ਹੇ ਮੂਹਰੇ ਬਿਠਾ ਕੇ ਟੋਕਰਾ ਟੋਕਰਾ ਰੋਟੀਆਂ ਦਾ ਪਕਵਾਇਆ ਕਰੂ।
ਦੇਖ ਰੱਜੀ, ਮੈਂ ਤੈਨੂੰ ਦੱਸਾਂ, ਪੰਜਵਾਂ ਸਾਲ ਹੈ, ਮੈਂ ਤੈਨੂੰ ਦੱਸਾਂ, ਦੋ ਸਾਲ ਤਾਂ ਟੈਂਟ ਪਾਤੇ, ਦੋ ਸਾਲ ਤਾਂ ਤੂੰ ਕਹਿੰਦੇ ਬਈ ਮੈਨੂੰ ਪੜ੍ਹਾਈ ਕਰ ਲੈਣ ਦੇ, ਹਜੇ ਹਜੇ ਮੇਰੀ ਪੜ੍ਹਾਈ ਘੱਟ ਹੈ, ਅਸੀਂ ਚੁੱਪ ਕਰ ਗਏ।
ਹਾਂ,
ਅਸੀਂ ਉਹਨਾਂ ਨੂੰ ਜਵਾਬ ਦੇਤਾ ਵੀ ਭਈ ਕੁੜੀ ਨੂੰ ਪੜ੍ਹਾਈ ਕਰ ਲੈਣ ਦੇ, ਪੈਰਾਂ ਸਿਰ ਹੋ ਜਾਣ ਦੇ। ਪਿਛਲੇ ਸਾਲ ਉਹਨਾਂ ਨੇ ਮੰਗਿਆ, ਉਦੋਂ ਵੀ ਤਾਂ ਜਵਾਬ ਦੇਤਾ। ਨਹੀਂ ਹੁਣ ਐਤਕੀ ਕੀ ਕਹੀਏ? ਹੁਣ ਤਾਂ ਪੰਜਵਾਂ ਸਾਲ ਲੱਗ ਗਿਆ।
ਅੱਛਾ, ਹਾਂ, ਇਹ ਕਹਿੰਦੀ ਆ, ਤੂੰ ਗੱਲ ਸੁਣ ਮੇਰੀ, ਐਡੀ ਕਾਮਲੀ ਕਿਉਂ ਆ?
ਹੂੰ
ਜਦੋਂ ਮੈਂ ਪੰਜ ਸਾਲ ਹੋ ਗਏ ਟਾਲੀ ਇੰਨੀ ਆ ਤੇਰੇ ਪਾਸ। ਅੱਛਾ, ਮੈਂ ਵਿਆਹ ਕਰਾਉਂਗੀ ਹੈ, ਉੱਥੇ ਹੀ ਕਰਾਉਂਗੀ। ਉਦੋਂ ਤਾਂ ਮੇਰਾ ਪੰਦਰਾਂ ਸਾਲਾਂ ਦੀ ਦਾ ਕਰਤਾ। ਜੇ ਮੇਰੇ ਨਾਲ ਮੈਂ ਕਿਸੇ ਨੂੰ ਦੱਸਤਾ ਨਾ ਵੀ ਮੇਰੇ ਨਾਲ ਇਹਨਾਂ ਨੇ ਪੰਦਰਾਂ ਸਾਲ ਦੀ ਦਾ ਵਿਆਹ ਕੀਤਾ, ਮੈਂ ਕੇਸ ਕਰ ਦੂੰਗੀ। ਜੇ ਮੇਰੇ ਵਿਆਹ ਬੂ ਦੀ ਮਕਲਾਵੇ ਮਕਲੂਵਿਆਂ ਦੀ ਆਹੋ ਗੱਲ ਕੀਤੀ ਹੈ ਤਾਂ ਤੂੰ ਕੋਈ
ਕੇਸ ਕਰ ਦੇਂਗੀ? ਕਹੇ ਗੱਲਾਂ ਕਰਦੀ ਐ।
ਆਹੋ ਮੈਂ ਮੂੰਹ ਨਹੀਂ ਕਰਾਉਂਦੀ ਕਰਾਉਂਦੀ ਹੈਗੀ। ਪੰਦਰਾਂ ਸਾਲ ਦੇ ਜਵਾਕ ਤੇ ਐਡਾ ਕੱਢ ਕੇ ਘੁੰਡ ਤੇ ਬਿਠਾਤਾ ਮੌਜ ਨਾਲ।
ਫਿਰ ਭਾਈ ਦੇਖ, ਨਹੀਂ ਉਦੋਂ ਤੇਰੀ ਉਮਰ ਨਿਆਣੀ ਸੀ, ਸਾਨੂੰ ਐ ਸੀ ਵੀ ਇਕੱਠਾ ਵਧੀਆ ਥਾਂ ਮਿਲੇ, ਦੋਨੇ ਭਰਾਵਾਂ ਨੂੰ ਕਰਤਾ ਸੀ। ਹੁਣ ਵੱਡੀ ਭੈਣ ਵੀ ਤੇਰੀ ਵੱਸਦੀ ਐ, ਉੱਥੇ ਤੂੰ ਵਗ ਜਾ ਚੁੱਪ ਕਰਕੇ।
ਨਹੀਂ, ਉਹ ਤਾਂ ਬਾਲ ਵਿਵਾਹ ਹੁੰਦਾਗਾ, ਉਹ ਤਾਂ ਤੂੰ ਮੇਰਾ ਬਾਲ ਵਿਵਾਹ ਕਰਤਾ ਸੀ। ਮੈਨੂੰ ਕਿਸੋਂ ਸੀ ਪੰਦਰਾਂ ਸਾਲ ਦੇ ਜਵਾਕ ਨੂੰ ਤਾਂ ਖੇਡਣ ਦਾ ਹੁੰਦਾ ਕੱਲਾ, ਮੈਨੂੰ ਨਹੀਂ ਸੀ ਇੰਨਾ ਚੱਜ ਚ ਚੱਜ ਤਾਂ ਮੈਨੂੰ ਹੁਣ ਆਇਆ।
ਨਹੀਂ ਹੁਣ
ਮੈਂ ਮੂੰਹ ਨਹੀਂ ਕਰਾਉਂਦੀ ਹੈਗੀ ਗੀ, ਨਾਲੇ ਮੈਂ ਤੈਨੂੰ ਦੱਸਾਂ ਗੱਲ, ਹੋਰ ਨਾ ਬਾਈ ਦੇ ਕੋਈ ਉਂਗਲ ਲਾ ਦੀ ਉੱਥੇ।
ਮੈਨੂੰ ਐ ਦੱਸ, ਤੇ ਫਿਰ ਜੇ ਉੱਥੇ ਨਹੀਂ ਜਾਂਦੀ, ਹੁਣ ਤੇਰਾ ਉਹਨਾਂ ਮਕਲਾਵਾ ਲੈ ਜਾਣਾ ਨਾ, ਹੋਰ ਕਿੱਥੇ ਜਾਏਂਗੀ?
ਹਾਂ, ਮੈਂ ਤਾਂ ਪੜ੍ਹੇ ਲਿਖੇ ਨਾ ਕਰਾਉਂਗੀ ਕਿਸੇ ਨੇ, ਜਿਹੜਾ ਅਗਲਾ ਬਾਹਰ ਗਿਆ ਹੋਇਆ। ਮੈਂ ਤਾਂ ਬਾਹਰ ਜਾਊਂਗੀ, ਬਾਹਰਲੇ ਦੇਸ਼। ਆਹੋ, ਪਕਾਈ ਚਲੋ ਤੇ ਜੱਟਾਂ ਦੀਆਂ ਰੋਟੀਆਂ ਤੇ ਅਗਰ ਡੇ ਟੋਕਰੇ ਭਰ ਭਰ ਧਰ ਦੋ ਮੂਹਰੇ ਪਸ਼ੂਆਂ ਵਰਗਿਆਂ ਦੇ।
ਬੂ ਮੈਂ ਮਰ ਜਾ। ਨਹੀਂ ਹੁਣ ਤੂੰ ਬਾਹਰਲਾ ਮੁੰਡਾ ਭਾਲੇਂਗੀ? ਤੈਨੂੰ ਸ਼ਰਮ ਚਾਹੀਦੀ ਐ। ਪੰਜ ਸਾਲ ਤੈਨੂੰ ਵਿਆਹੇ ਨੂੰ ਹੋ ਗਏ।
ਆਇਆ ਨਹੀਂ, ਭਾਲ ਰੱਖਿਆ, ਭਾਲ ਰੱਖਿਆ ਮੈਂ ਤਾਂ। ਆਹੋ, ਮੈਂ ਨਹੀਂ ਕਰਾਉਂਦੀ ਉਹਦੇ ਨਾਲ ਬੁੱਝੜ ਜੇ ਦੇ ਆ, ਐਡੇ ਐਡੇ ਤਾਂ ਉਹਦੇ ਵਾਲ ਹੋਏ ਪਏ, ਨਾ ਕਦੇ ਵਾਲ ਕਟਾਇਆ ਨਾ ਵਾਸਤਾ। ਮੈਂ ਤਾਂ ਕਈ ਦਿਨ ਹੋ ਗਏ ਉਹਦੇ ਫੋਨ ਤੇ ਫੋਟੋ ਦੇਖੀ, ਮੈਂ ਤਾਂ ਝਾਕਣ ਨੂੰ ਜੀ ਨਾ ਕਰੇ ਉਹਦੇ ਬੰਨੀ। ਤੂੰ ਮਕਲਾਵਿਆਂ ਦੀ ਗੱਲ ਕਰਦੀ ਐ,
ਫਿਰ ਵਿਚਾਰਾ ਹੁਣ ਖੇਤੀ ਕਰਦਾ, ਖੇਤੀ ਵਾਲਿਆਂ ਦੇ ਇਹੋ ਜਿਹੇ ਹੁੰਦੇ ਅੱਜ ਕੱਲ। ਹੁਣ ਮੈਂ ਤੈਨੂੰ ਦੱਸਾਂ, ਕਪੈਨ ਤੇ ਚੜਿਆ ਫਿਰਦਾ, ਹੁਣ ਕੇਸਾਂ 'ਚ ਮਿੱਟੀ ਤਾਂ ਪਊਗੀ। ਕਪੈਨ ਦੀ ਫੋਟੋ ਪਾਤੀ ਹੋਊ ਕਿਤੇ ਕਮਲੇ ਨੇ, ਉਹਨੇ ਤੈਂ ਪਾਈ ਹੋਊ ਵੀ ਮੇਰੀ ਬਹੂ ਫੋਟੋ ਦੇਖ ਲੂਗੀ।
ਉਹ ਤਾਂ ਤਾਂ ਮੈਨੂੰ ਹਾਸੀ ਆਉਂਦੀ ਆ। ਮੈਂ ਨੀ ਉਹਦੇ ਉਹਦੇ ਨਾਲ ਕਰਾਉਂਦੀ। ਐਡੇ ਐਡੇ ਵਾਲ ਤੇ ਐ ਬਿੱਜੂ ਬਣਾ ਬੈਠਾ ਤੇ ਗਲ 'ਚ ਐ ਪਾਇਆ ਪਰਨਾ।
ਉਹਦੇ ਤੋਂ ਡਰਾਈਵਰ ਜਿਵੇਂ ਡਰਾਈਵਰ ਹੋ ਆਈ ਹੈ, ਡਰਾਈਵਰ ਡਰੂਵਰ ਹੀ ਲੱਗਦਾ ਮੈਨੂੰ ਤਾਂ ਉਹ।
ਕੁੜੇ ਕੁੜੇ ਜੱਟਾਂ ਦੇ ਪੁੱਤ ਅੱਜ ਕੱਲ੍ਹ ਐਂ ਹੋ ਜਾਂਦੇ ਆ ਕਮਲੀਏ।
ਬੇਬੇ ਮੈਂ ਮੈਨੂੰ ਤਾਂ ਮੇਰੀ ਗੱਲ ਸੁਣ ਹਰਪ੍ਰੀਤ, ਤੇ ਕਿਹੜਾ ਉਹ ਜੱਟਾਂ ਦਾ ਪੁੱਤ ਲੱਗਦਾਗਾ? ਮੈਨੂੰ ਤਾਂ ਉਹ ਕੋਈ ਜਿਹੜੇ ਡਰਾਈਵਰ ਜੇ ਨਹੀਂ ਫਿਰਦੇ ਹੁੰਦੇ ਟਰੱਕ ਟਰੁੱਕ ਜੇ ਚਲਾਉਂਦੇ, ਮੈਨੂੰ ਤਾਂ ਉਹ ਉਹ ਲੱਗਿਆ।
ਇਹ ਕਮਲੀਏ, ਕੰਮ ਕਰਦਾ ਬੰਦਾ ਐਂ ਹੋ ਜਾਂਦਾ ਹੈ। ਉਹ ਕਮਲੇ ਨੇ ਤੈਨੂੰ ਕੰਮ ਦੀ ਫੋਟੋ ਪਾਤੀ, ਉਹਨੂੰ ਤਾਂ ਐ ਸੀ ਕਮਨੀ ਮੇਰੀ ਤਾਰੀਫ ਕਰੂਗੀ ਵੀ ਐ ਨੈਸ ਭੇਜੂਗੀ ਵੀ ਤੂੰ ਕੰਮ ਕਰਦਾ ਸੋਹਣਾ ਲੱਗਦਾ ਆ, ਤੂੰ ਉਲਟ ਲੈ ਗਈ।
ਮੈਂ ਨਹੀਂ ਨਾ ਇਸ ਨੂੰ ਭੇਜਦੀ, ਮੈਂ ਤਾਂ ਉਹ ਭੇਜਤਾ ਉਹ ਮੋਜੀ ਜੋ ਐ ਵਾਲਾ ਭੇਜਿਆ ਮੈਂ ਤਾਂ।
ਆਹੋ ਭਾਈ। ਬੂਮਾ ਮਰ ਜਾਣੀ, ਤੂੰ ਤਾਂ ਪਹਿਲਾਂ ਹੀ ਪਵਾੜੇ ਕਰੀ ਜਾਂਦੀ ਆ ਖੜੇ, ਕਿਉਂ ਭੇਜਦੀ ਹੁੰਦੀ ਆ ਮੈਸੇਜ ਕੋਈ ਵੀ?
ਹਾਂ, ਮੈਂ ਤਾਂ ਉਹਨੂੰ ਮੈਸੇਜ ਨਾ, ਮੈਂ ਤਾਂ ਉਹਨੂੰ ਕਿਤੇ ਹੋਰ ਇੱਥੇ ਵੀਡੀਓ ਕਾਲ ਲਾ ਕੇ ਬਹਿ ਜਾ, ਆਪ ਹੀ ਠੁੰਗਾ ਮਾਰੀ ਗਿਆ ਵਿੱਚ, ਮੈਂ ਤਾਂ ਬਲੌਕ ਕਰਕੇ ਛੱਡਤਾ। ਜਵਾਬ ਦੇ ਦੀ ਨਾਲੇ ਮੈਂ ਮੂੰਹ ਨਹੀਂ ਕਰਾਉਂਦੀ ਹੈਗੀ। ਮੈਂ ਤੈਨੂੰ ਦੱਸਾਂ, ਹੁਣ ਤਾਂ ਮੈਂ ਗੱਲ ਚੌੜ 'ਚ ਪਾ ਰੱਖੀ ਸੀ, ਮੈਂ ਤੈਨੂੰ ਸੀਰੀਅਸ ਕਹਿਣੀ ਆ, ਮੈਂ ਨਹੀਂ ਕਰਾਉਂਦੀ ਹੈਗੀ ਗੀ।
ਭਾਈ ਐ ਬਾਹਰਲਾ ਮੁੰਡਾ ਐ ਕਿੱਥੇ ਮਿਲਦਾ ਹੁੰਦਾ ਹੈ? ਨਾਲੇ ਜਿਹਨੇ ਕੇਰਾਂ ਵਿਆਹ ਛੁੱਟ ਗਿਆ ਨਾ, ਕਿਸੇ ਨੇ ਮੁੜ ਕੇ ਲੈਣੀ ਨਹੀਂ, ਮੈਂ ਤੈਨੂੰ ਦੱਸਾਂ। ਪੰਜ ਸਾਲ ਹੋ ਗਏ।
ਬਥੇਰੇ ਸੁੱਟ ਜਾਂਦੇ ਆ ਲੋਕਾਂ ਨੇ ਤਾਂ ਤਿੰਨ ਤਿੰਨ ਚਾਰ ਚਾਰ ਵਾਰੀ ਹੋ ਜਾਂਦੇ। ਅੱਛਾ, ਮੇਰਾ ਦੂਜੀ ਵਾਰ ਵੀ ਨਾ ਹੋਊਗਾ ਹੈ। ਨਾਲੇ ਮੈਂ ਕਿਹੜਾ ਅਗਲੇ ਤੇ ਗਈ ਆ, ਨੰਦ ਦੇ ਕੇ ਤਾਂ ਇੱਥੋਂ ਦਾ ਮੋੜ ਲਿਆਂਦਾ ਸੀ ਗੁਰਦ, ਮੈਂ ਮੂੰਹ ਨਹੀਂ ਗਈ ਹੈਗੀ ਗੀ।
ਨਹੀਂ ਫੇਰ ਭਾਵੇਂ ਨਾ ਗਈ ਹੋਵੇਂ, ਭਾਵੇਂ ਗਈ ਹੋਵੇਂ, ਇਹ ਤਾਂ ਗੱਲ ਜਦੋਂ ਹੈ ਜਦੋਂ ਹੁਣ ਤੈਨੂੰ ਪੰਜ ਸਾਲ ਹੋ ਗਏ ਵਿਆਹੀ ਨੂੰ, ਮੁਕਲਾਵਾ ਤਾਂ ਤੇਰਾ ਉੱਥੇ ਹੀ ਦੇਵਾਂਗੇ, ਭਾਵੇਂ ਧੱਕੇ ਨਾ ਦੇਣਾ ਪਵੇ। ਮੈਂ ਤੇਰੇ ਬਾਈ ਨੂੰ ਕਹੂੰ, ਜਾ ਜਾ ਤੂੰ ਕੰਮ ਕਰ ਆਪਦਾ, ਤੂੰ ਤਾਂ ਲੋਟ ਹੀ ਨਹੀਂ ਆਉਂਦੀ।
ਐ ਕਿ ਮੈਂ ਧੱਕੇ ਨਾ ਦੇਣਾ ਪਵੇ, ਮੈਂ ਮੂੰਹ ਨਹੀਂ ਕਰਾਉਂਦੀ ਹੈਗੀ। ਲੈ ਤੂੰ ਹੀ ਕਰਾ ਲੈ ਫਿਰ ਉਹਦੇ ਨਾਲ, ਬਿੱਜੂ ਨਾਲ।
ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਮੇਰਾ ਤਾਂ ਭਰਾ ਲੱਗਦਾ ਉਹ।
ਫਿਰ ਉਹ ਤਾਂ ਬਿੱਜੂ ਆ, ਮੈਂ ਕਾ ਬਿੱਜੂ ਨਾ ਕਰਾਵਾਂ?
ਨਹੀਂ ਫਿਰ ਤੇਰਾ ਭਰਾ ਕਿੱਡਾ ਕੁ ਸੋਹਣਾ, ਤੇਰਾ ਭਰਾ ਵੀ ਬੂਝੜੀ ਐ।
ਲੈ ਮੇਰਾ ਭਰਾ ਤੇ ਜਦੋਂ ਪੋਚ ਕੇ ਬੰਦਾ ਪੱਗ ਤੇ ਐਡਾ ਸੋਹਣਾ ਲੱਗਦਾ ਤੇ ਐਡੇ ਸੋਹਣੇ ਕੇਸ ਤੇ ਐਡੀ ਸੋਹਣੀ ਦਾੜੀ।
ਨੀ ਕਮਲੀਏ, ਜਦੋਂ ਮੇਰੇ ਭਰਾ ਨੇ ਪੱਗ ਬੰਨੀ ਉਹ ਵੀ ਸੋਹਣਾ ਹੀ ਲੱਗੂਗਾ।
ਨਹੀਂ ਉਹ ਤਾਂ ਬਿੱਜੂ ਆ, ਨਹੀਂ ਮੈਂ ਤੈਨੂੰ ਦਿਖਾਉਂਗੀ, ਮੈਂ ਤੈਨੂੰ ਫੋਨ 'ਚ ਦਿਖਾਉਂਗੀ, ਤੈਨੂੰ ਫੇਰ ਪਤਾ ਲੱਗੂਗਾ।
ਨੀ ਟੇਕੇ ਬਹਿ ਜਾ, ਉੱਤੋਂ ਲੈਨੇ ਆ ਫੋਨ ਚੱਕ ਲੈ ਨੂੰ। ਮੇਰੇ ਕੋਲ ਤਾਂ ਹੈ ਹੀ ਨਹੀਂ ਸੀ ਫੋਨ ਜੋ ਤੇਰੇ ਭਰਾ ਨਾਲ ਵਿਆਹੀ ਸੀ। ਜੇ ਕਿਤੇ ਤੇਰਾ ਭਰਾ ਦੇਖਿਆ ਹੁੰਦਾ ਨਾ, ਆਉਂਦੀ ਮੈਂ ਵੀ ਨਹੀਂ ਸੀ।
ਨਹੀਂ ਉਹ ਤਾਂ ਹਜੇ ਸੋਹਣਾ ਲੱਗਦਾ, ਤੂੰ ਤਾਂ ਸੋਹਣੀ ਵੀ ਨਹੀਂ ਲੱਗਦੀ ਸੀ।
ਆਹੋ, ਨੀ ਤੂੰ ਟੇਕੇ ਬਹਿ ਜਾ, ਮੈਂ ਤੈਨੂੰ ਦੱਸਾਂ, ਬਾਹਲੀਆਂ ਨਾ ਗੱਲਾਂ ਮਾਰ, ਮੈਂ ਤੇਰੇ ਬਾਈ ਨਾਲ ਕਰੂੰਗੀ ਗੱਲ।
ਆਹੋ ਲਾ ਲਾ ਜਿੰਨਾ ਜ਼ੋਰ ਲਾਉਣਾ ਨਾ, ਮੈਂ ਤੇਰਾ ਮਕਲਾਵੇ ਮਕਲੂਵੇ ਵਾਲਾ ਕੁਛ ਨਹੀਂ ਇਹੋ ਜਿਹਾ ਕੁਛ ਕਰਨ ਦਿੰਦੀ ਹੈਗੀ ਗੀ। ਕਰਾਈ ਖੜੀ ਆ ਮੈਂ ਤਾਂ, ਨਾ ਤੇ ਝਾੜੂ ਅੱਧ ਵਿਚਾਲੇ ਛਡਾਤਾ, ਭੁੱਖੀ ਆਈ ਐ ਮਕਲਾਵਿਆਂ ਦੀ, ਪਤਾ ਹੀ ਨਹੀਂ ਕੀ ਕੀ ਮਕਲਾਵਾ ਮਕਲੂਵਾ ਕਹੀ ਜਾਊਗੀ। ਕਰਾਈ ਖੜੀ ਐ ਮੈਂ ਤਾਂ। ਆਹੋ ਤੂੰ ਲਾ ਲਈ ਜਿਹੜਾ ਜ਼ੋਰ ਲਾਉਣਾ, ਓਏ ਇਹੀ ਉਂਗਲਾਂ ਲਾਉਂਦੀ ਹੋਊਗੀ ਵੀ ਇਹਨੂੰ ਕੱਢ ਦਗੇ ਪਰੇ।
ਕੀ ਕਰਾਂ ਹੁਣ, ਕਿੰਨਾ ਚਿਰ ਹੋ ਗਿਆ ਮੈਨੂੰ ਵੀ ਅਗਲਿਆਂ ਨੂੰ ਲਾਰੇ ਲਾਉਂਦੀ ਨੂੰ। ਹੁਣ ਅੱਜ ਅਗਲੇ ਕਹਿੰਦੇ ਵੀ ਉੱਥੇ ਜਾ ਕੇ ਆ ਤੂੰ। ਭਾਈ ਅਗਲੇ ਨੇ ਤਾਂ ਹੁਣ ਵਿਚੋਲੇ ਨੂੰ ਆਖਣਾ ਹੀ ਹੈਗਾ। ਆ ਆ ਗਿਆ ਲੈ ਮੁੰਡਾ, ਮੈਂ ਤਾਂ ਇੱਥੇ ਹੀ ਗੱਲ ਕਰਦੀ ਆ ਘਰੇ ਤਾਂ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ। ਆਈ ਮੈਂ ਪੁੱਤ ਕੀ ਆਈ ਸੀ, ਮੈਂ ਤੈਨੂੰ ਇੱਥੇ ਹੀ ਦੱਸ ਦਿੰਨੀ ਆ ਆਪਣੀ ਕਹਾਣੀ।
ਕਿਵੇਂ ਆਈ ਦੀ ਭੂਆ?
ਘਰੇ ਤਾਂ ਤੈਨੂੰ ਪਤਾ ਫੇਰ ਉਹ ਅੱਖ ਪਤਾ ਨੀ ਕੀ ਬੋਲਣਗੀਆਂ ਮੈਨੂੰ ਤੇ ਤੇ
ਕੀ ਗੱਲ ਇਹੀ ਜੀ ਜਿਹੜੀ ਚੋਰੀ ਦੱਸਣੀ ਤੀ?
ਚੋਰੀਆਂ ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਨੀ ਆ। ਦੇਖ ਹੁਣ ਆਪਣੀ ਕੁੜੀ ਦਾ ਦੇਖ ਮੈਂ ਰਿਸ਼ਤਾ ਨਹੀਂ ਕਰਾਇਆ ਹੋਇਆ, ਦੇਖ ਨੰਦ ਦੇ ਤੇ ਪੰਜ ਸਾਲ ਹੋ ਗਏ, ਹੁਣ ਤੁਸੀਂ ਭਾਈ ਤੋਰਨ ਦੀ ਕੋਈ ਸਲਾਈ ਨਹੀਂ ਕਰਦੇ ਉਹਨੂੰ।
ਭੂਆ ਮੇਰੀ ਗੱਲ ਸੁਣ, ਹੁਣ ਤੂੰ ਪਹਿਲਾਂ ਤਾਂ ਗੱਲ ਨਹੀਂ ਕਰੀ ਹਨਾ, ਹੁਣ ਲੈ ਕੋਈ ਮੁਕਲਾਵੇ ਦੇ ਦਿਨ ਨੇਗੇ।
ਨਾ ਦਿਨ ਨੂੰ ਭਾਈ ਕੀ ਹੁੰਦਾਗਾ, ਵਿਆਹ ਹੋਇਆ ਹੋਇਆ, ਸਮਾਨ ਸਾਰਾ ਤੁਹਾਡਾ ਬਣਿਆ ਪਿਆ ਹੈਗਾ ਤੇ ਇੱਕ ਦਿਨ ਦਾ ਕੰਮ, ਅਗਲੇ ਪੰਜ ਜਣੇ ਆਉਣਗੇ, ਅਗਲੇ ਲੈ ਜਾਣਗੇ ਮਕਲਾਵਾ।
ਭੂਆ ਹੁਣ ਸਾਡੀ ਤਾਂ ਸਾਰੀ ਕਣਕ ਵੱਢਣ ਵਾਲੀ ਪਈ ਐ, ਫਿਰ ਤੂੜੀ ਤੰਦ ਸਾਂਭਾਂਗੇ ਹਨਾ, ਫਿਰ ਅਸੀਂ ਤੇ ਅਸੀਂ ਕਿਹੜਾ ਜੀਰੀ ਨਾਲ, ਅਸੀਂ ਤਾਂ ਨਰਮਾ ਵੀ ਬੀਜਣਾ ਫਿਰ।
ਨਰਮਾ ਚੱਲ ਕੋਈ ਨਾ, ਫਿਰ ਨਰਮਾ ਹੀ ਬੀਜੋ, ਤਾਂ ਇੱਕ ਦੋ ਘੰਟਿਆਂ ਦਾ ਕੰਮ ਹੈ ਪੁੱਤ ਸਾਰਾ। ਜੇ ਤਾਂ ਤੁਸੀਂ ਉਹੀ ਪੀਂਘ ਪਾਈ ਰੱਖਣੀ ਹੈ ਇਹ ਕੰਮ ਤੇ ਤਾਂ ਤੁਹਾਡੀ ਸਲਾਹ। ਦੇਖ ਲਾ ਹੁਣ ਅਗਲੇ ਨੂੰ ਵੀ ਇੰਨੇ ਸਾਲ ਹੋ ਗਏ ਖੜੇ ਨੂੰ, ਮੈਂ ਤਾਂ ਅਗਲੇ ਨੂੰ ਐ ਕਹਿ ਦਿੰਦੀ ਆ ਵੀ ਚੱਲ ਕੋਈ ਨਾ ਤੁਹਾਨੂੰ ਮਕਲਾਵਾ ਦਵਾਊਂ, ਆਪਣੀ ਘਰ ਦੀ ਗੱਲ ਹੈਗੀ।
ਨਾ ਭੂਆ ਫਿਰ ਪਹਿਲਾਂ ਉਹਨਾਂ ਦੀ ਅੱਖ ਲੱਗੀ ਪਈ ਤੀ,
ਅੱਖ ਲੱਗਣ ਵਾਲਾ ਕੰਮ ਹੀ, ਅੱਖ ਤਾਂ ਉਹਨਾਂ ਦੀ ਨਹੀਂ ਸੀ ਲੱਗੀ, ਅੱਖ ਤਾਂ ਮੇਰੀ ਲੱਗੀ ਪਈ ਹੈ ਜਾਂ ਤੁਹਾਡੀ ਲੱਗੀ ਪਈ ਹੈ।
ਸਾਡਾ ਕੀ ਕਸੂਰ ਹੈ? ਜਦੋਂ ਮੁਕਲਾਵਾ ਮੰਗਣੇ ਸੀ ਉਹਦੀ ਦੇ ਦਿਆਂਗੇ।
ਦੇਖ ਲਾ ਉਹਨਾਂ ਤਾਂ ਕਈ ਸਾਲ ਹੋ ਗਏ ਮੰਗ ਕਿੱਦਾਂ ਦੇ ਮੰਗੀ ਜਾਂਦੇ ਆ, ਕਿੰਨਾ ਚਿਰ, ਦੋ ਸਾਲ ਪਹਿਲਾਂ ਤਾਂ ਤੁਸੀਂ ਆਖਣ ਲੱਗ ਗਏ ਹਰਪ੍ਰੀਤ ਨਾਲ ਗੱਲ ਕਰਿਆ ਕਰ, ਹਰਪ੍ਰੀਤ ਵੀ ਕਰਿਆ ਕਰੇ, ਭੂਆ ਇਹ ਤਾਂ ਹਜੇ ਕੋਰਸ ਕਰੀ ਜਾਂਦੀ ਆ, ਪੜ੍ਹੀ ਜਾਂਦੀ ਹੈਗੀ, ਉਦੋਂ ਤੁਸੀਂ ਮੈਨੂੰ ਲਾਰੇ ਲਾਈ ਰੱਖੇ ਭਾਈ।
ਭੂਆ ਤੂੰ ਕਿਹੜੀਆਂ ਗੱਲਾਂ ਕਰਦੀ ਐ? ਅਸੀਂ ਤਾਂ ਕਿਤੇ ਗੱਲ ਹੀ ਨਹੀਂ ਕਹੀ, ਅਸੀਂ ਤਾਂ ਰੋਜ਼ ਫਿਕਰ ਕਰਦੇ ਆਂ ਵੀ ਮੁਕਲਾਵਾ ਕਿਉਂ ਨਹੀਂ ਲੈਂਦੇ ਉਹ।
ਤੂੰ ਹੀ ਫਿਕਰ ਕਰੀ ਜਾਂਦਾ, ਬੁੜੀਆਂ ਨੂੰ ਪਤਾ ਹੁੰਦਾਗਾ ਇਹੋ ਜਿਹੀਆਂ ਗੱਲਾਂ ਦਾ। ਤੂੰ ਤਾਂ ਕਿਤੇ ਇਹ ਗੱਲ ਦੀ ਕਿਤੇ ਧਿਆਨ ਹੀ ਨਹੀਂ ਦਿੱਤਾ ਵੀ ਪੰਜ ਸਾਲ ਹੋ ਗਏ ਆਪਣੀ ਕੁੜੀ ਦੇ।
ਨਾ ਹਰਪ੍ਰੀਤ ਜਵਾਬ ਦਿੰਦੀ ਤੈਨੂੰ?
ਉਹ ਐਂ ਕਹਿ ਦਿੰਦੀ ਕਦੋਂ ਮੈਂ ਫੋਨ ਕਰਦੀ ਵੀ ਭਾਈ ਹੁਣ ਮਕਲਾਵਾ ਦਿਓ, ਅਗਲੇ ਮਕਲਾਵੇ ਨੂੰ ਕਹਿੰਦੇ ਨੇ, ਕਹਿ ਦਿੰਦੀ ਭੂਆ ਕੋਈ ਨਾ ਖੜ ਜਾਓ, ਆਪਣੀ ਘਰ ਦੀ ਗੱਲ ਹੈ, ਤੁਹਾਨੂੰ ਮਕਲਾਵਾ ਦੇ ਦਿਆਂਗੇ, ਕੁੜੀ ਕੋਰਸ ਕਰੀ ਜਾਂਦੀ ਹੈ।
ਅੱਛਾ ਐਂ ਕਹਿੰਦੀ ਰਹੀ ਐ ਭੂਆ?
ਐਂ ਕਹਿ ਦਿੰਦੀ ਸੀ ਮੈਨੂੰ।
ਲੈ ਚੱਲ ਘਰੇ ਜਾ ਕੇ ਗੱਲ ਕਰਦੇ ਆਂ ਵੀ ਐਂ ਕਿਉਂ ਕਹਿੰਦੀ ਸੀ। ਮੈਨੂੰ ਤਾਂ ਐਂ ਸੀਗਾ ਵੀ ਲੈ ਵੀ ਜਦੋਂ ਕਦੋਂ ਮੁਕਲਾਵਾ ਮੰਗਣਗੇ ਉਹਦੀ ਮੁਕਲਾਵਾ ਦੇ ਦਿਆਂਗੇ। ਉਹ ਮੈਨੂੰ ਤਾਂ ਚਿੰਤਾ ਖਾਂਦੀ ਰਹਿੰਦੀ ਐ, ਪੰਜ ਸਾਲ ਹੋ ਗਏ ਇਸ ਗੱਲ ਦੀ।
ਤੂੰ
ਤੂੰ ਕਹਿੰਦੀ ਕਿਤੇ ਭਾਈ ਜਵਾਬ ਦਿੰਦੇ ਹੋ, ਜਵਾਬ ਵਾਲੀ ਕਿਹੜੀ ਗੱਲ ਦੀ?
ਚਿੰਤਾ ਨੂੰ ਉਹੀ ਜਵਾਬ ਤਾਂ ਉਹੀ ਤਾਂ ਗੱਲ ਹੈ, ਨਾਲੇ ਤਾਂ ਭਾਈ ਦੇਖ ਤੁਹਾਡੀ ਬਦਨਾਮੀ ਆ ਇਸ ਗੱਲ 'ਚ, ਨਾਲੇ ਮੇਰੀ ਹੈ। ਅਗਲੇ ਨੇ ਐਵੇਂ ਲੱਗਦਾ ਗਾ, ਅਗਲਾ ਤਾਂ ਵਿਚੋਲੇ ਨੂੰ ਕਹਿੰਦਾ ਹੁੰਦਾ, ਅਗਲਾ ਸੋਨੂੰ ਕੋਈ ਨੀ ਕੁਛ ਕਹਿੰਦਾ।
ਉਹ ਤਾਂ ਭੂਆ ਤੇਰੀ ਗੱਲ ਠੀਕ ਹੈ, ਪਰ ਆ ਜਾ ਆਪਾਂ ਘਰੇ ਜਾ ਕੇ ਗੱਲਾਂ ਕਰਦੇ ਆਂ, ਉਰੇ ਗਲੀ 'ਚ ਤਾਂ ਖੜੇ ਬੁਰੇ ਜਿਹੇ ਲੱਗਦੇ ਆਂ ਆਪਾਂ।
ਹੋਰ ਬੁਰੇ ਤਾਂ ਲੱਗਦੇ ਆ, ਚੱਲ ਆ ਜਾ ਭਾਈ, ਚੱਲ ਭਾਈ ਆ ਜਾ ਭਾਈ ਆ ਜਾ ਹੁਣ।
ਆ ਜਾ ਭੂਆ ਆ ਜਾ। ਭੂਆ ਤੂੰ ਐਂ ਕਰ, ਤੂੰ ਤਾਂ ਚੱਲ ਹਰਪ੍ਰੀਤ ਲੈ ਘਰੇ ਹੀ ਬੈਠੀ ਐ ਸੁੱਖ ਨਾ, ਮੈਂ ਨਾ ਮਾੜਾ ਜਿਹਾ ਮਿਸਤਰੀ ਦਾ ਕੰਮ ਚੱਲੀ ਜਾਂਦਾ ਇੱਥੇ, ਉਹਦੇ ਨਾਲ ਕਰਦਾ ਗੱਲ ਜਾ ਕੇ।
ਹਾਂ ਭਾਈ ਚੰਗਾ ਕਰ ਲੈ ਭਾਈ ਗੱਲ, ਫਿਰ ਹੁਣੀ ਆ ਜੀ।
ਹਾਂ ਉਹ ਮੈਂ ਉਹਨੂੰ ਕੋਈ ਕੋਈ ਗੱਲ ਨਹੀਂ, ਹਰਪ੍ਰੀਤ ਹੈਗੀ ਆ ਘਰੇ, ਕੋਈ ਨਹੀਂ ਕੋਈ ਨਹੀਂ ਭੂਆ।
ਮੈਂ ਭਾਈ ਮੁੜੂ, ਮੈਂ ਮੁੜੂੰਗੀ ਭਾਈ ਚੰਗਾ। ਲੈ, ਇਹ ਵੀ ਇੱਥੇ ਛੱਡ ਕੇ ਵਗ ਗਿਆ, ਪਤਾ ਨਹੀਂ ਹੁਣ ਇਹਨੂੰ ਆਏ ਆ ਵੀ ਆਪੇ ਹਰਪ੍ਰੀਤ ਨਾਲ ਗੱਲ ਕਰੂਗੀ। ਮੈਨੂੰ ਵੀ ਐਂ ਲੱਗਦਾ ਵੀ ਇਹਦਾ ਵੀ ਮੁਕਰੂ ਇਰਾਦਾ ਹੀ ਹੋਇਆ ਪਿਆ ਮੁੰਡੇ ਦਾ ਵੀ, ਸਮਾਰ ਕੇ ਗੱਲ ਹੀ ਨਹੀਂ ਕਰਦਾ ਮੇਰੇ ਨਾਲ।
ਕੀ ਬਣੇ ਇਹ ਕੁੜੀ ਦਾ ਭਾਈ, ਹੁਣ ਕੀ ਕਹੀਏ? ਹੁਣ ਇਹ ਤਾਂ ਕਹਿੰਦੀ ਮੈਂ ਤਾਂ ਹੋਰ ਕਰਾਉਣਾ ਹੈਗਾ। ਹੁਣ ਇਹਦੇ ਭਰਾ ਨਾਲ ਗੱਲ ਕਰਨੀ ਪਊਗੀ, ਉਹਨੂੰ ਦੱਸਣਾ ਪਊਗਾ ਵੀ ਹੁਣ ਰੱਜੀ ਐਂ ਕਹਿੰਦੀ ਐ, ਹੁਣ ਦੇਖ ਕਿਵੇਂ ਕਰਨਾ ਹੈਗਾ, ਕਿਵੇਂ ਮਰਜ਼ੀ ਕਰ। ਉਹ ਮੈਂ ਮਰ ਜਾ, ਉਹ ਭੂਆ ਕਿਵੇਂ ਆਈ ਬੈਠੀ ਐ? ਭੂਆ ਕਿਤੇ ਮੁਕਲਾਵੇ ਤੇ ਨਹੀਂ ਲੈਣ ਆ ਗਈ, ਕਿਤੇ ਦਿਨ ਦੁਨ ਦੇਣ ਆ ਗਈ ਹੋਵੇ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੈ ਭੂਆ?
ਹਾਂ ਹਾਂ ਪੁੱਤ ਠੀਕ ਹੈ, ਵਧੀਆ।
ਭੂਆ ਫੋਨ ਫਾਨ ਹੀ ਨਹੀਂ ਕਰਿਆ, ਚੁੱਪ ਚੀ ਪੀਤੀ ਜੀ ਆ ਗਈ ਤੂੰ।
ਹੋਰ ਪੁੱਤ ਹੁਣ ਕੀ ਕਰਾਂ, ਤੁਸੀਂ ਕਦੋਂ ਫੋਨ ਲਾ ਲੈਨੇ ਹੋਗੇ, ਲਾ ਲੈਨੀ ਆ ਤੇ ਤੁਸੀਂ ਤਾਂ ਮੈਨੂੰ ਕੋਈ ਫੇਰ ਗੱਲ ਦੀ ਕੋਈ ਰਾਹਦਾਰੀ ਨਹੀਂ ਪਾਉਂਦੇ, ਹਾਰ ਕੇ ਮੈਂ ਆਖਿਆ ਮੈਂ ਤਾਂ ਹੁਣ ਚੁੱਪ ਕਰਕੇ ਹੀ ਜਾਊਂਗੀ।
ਭੂਆ ਚੁੱਪ ਕਰਕੇ ਤਾਂ ਚੱਲ ਤੂੰ ਆ ਗਈ। ਭੂਆ ਤੈਨੂੰ ਪਤਾ ਹੀ ਹੁਣ ਅਸੀਂ ਮਿਸਤਰੀ ਲਾ ਰੱਖੇ, ਸਾਨੂੰ ਐ ਵੀ ਨਾ ਤਾਂ ਬੇੜਾ ਪੱਕਾ ਕਰ ਲਈਏ, ਲੋਕੇਟ ਲਾ ਲਈਏ ਤੇ ਨਾਲੇ ਬਾਹਰ ਗਿਓ ਤੈਨੂੰ ਦੇਖ ਉਹ ਬਾੜੀ ਜੀ ਦੀ ਕੰਧ ਜੀ ਕੱਢ ਦਈਏ, ਇੰਨਾ ਕੁ ਕੰਮ ਜਿਹਾ ਕਰ ਲਈਏ ਤੇ ਫੇਰ ਆਪਾਂ ਕਰਾਂਗੇ ਗੱਲ।
ਚੱਲ ਕੋਈ ਨਾ ਪੁੱਤ, ਸੁੱਖ ਨਾਲ ਬੇੜਾ ਵੀ ਪੱਕਾ ਹੋ ਜੂ, ਬਾੜੀ ਦੀ ਕੰਧ ਵੀ ਨਿਕਲ ਜੂ, ਪਰਮਾਤਮਾ ਸਾਰੇ ਕੰਮ ਬਣਾ ਦੂਗਾ। ਤੇ ਆਪਣਾ ਇਹ ਕੰਮ ਵੀ ਪੁੱਤ ਜ਼ਰੂਰੀ ਆ ਦੇਖ ਮਕਲਾਵੇ ਦਾ ਹੁਣ ਹਨਾ, ਪੰਜ ਸਾਲ ਹੋ ਗਏ ਰੱਜੀ ਦੇ ਆਨੰਦ ਦਿੱਤਿਆਂ ਨੂੰ ਆਪਾਂ ਨੂੰ।
ਚੱਲ ਭੂਆ ਪੰਜ ਸਾਲ ਤਾਂ ਹੋ ਗਏ, ਫਿਰ ਰੱਜੀ ਦੇ ਆਨੰਦ ਦਿੱਤੇ ਨੂੰ ਤੈਨੂੰ ਵੀ ਪਤਾ ਹੀ ਹੈ ਰੱਜੀ ਉਦੋਂ ਨਿਆਣੀ ਸੀ, ਪੰਜ ਸਾਲ ਤਾਂ ਫਿਰ ਕਰੀ ਸੀ ਤੁਸੀਂ।
ਫਿਰ ਨਿਆ ਪੰਜ ਸਾਲ ਦਾ ਪੁੱਤ ਫਿਰ ਕਰੇ ਸੀ। ਹੁਣ ਅਗਲਾ ਵੀ ਤੈਨੂੰ ਪਤਾ ਹੈਗਾ ਹੱਥੋਂ ਤੜਕੇ ਭਾਈ ਮੇਰੀ ਦੇਲੀ ਆ ਕੇ ਚੜਦਾ ਹੈਗਾ, ਅਗਲਾ ਕਹਿ ਦਿੰਦਾ ਵੀ ਹੁਣ ਭਾਈ ਤੂੰ ਵਿਚੋਲਣਾ, ਸਾਨੂੰ ਭਾਈ ਮਕਲਾਵਾ ਲਿਆ ਕੇ ਦੇ।
ਹੈਂ ਕੋਈ ਨੀ ਭੂਆ, ਤੂੰ ਐਂ ਕਹਿ ਦੇ ਵੀ ਭਾਈ ਇੱਕ ਤਾਂ ਉਹ ਵਿਹੜਾ ਪੱਕਾ ਕਰੀ ਜਾਂਦੇ, ਕੱਲ ਨੂੰ ਦੇਖ ਭੂਆ ਪ੍ਰਾਹੁਣਾ ਤਰਾਉਣਾ ਆਊਗਾ, ਘਰ ਸੋਹਣਾ ਲੱਗਦਾ ਵਧੀਆ ਪੱਕਾ ਹੋਵੇ ਵਿਹੜਾ, ਗੱਡੀ ਖੜਾ ਦੂ, ਮੋਟਰਸਾਈਕਲ ਖੜਾ ਦੂ, ਤੇ ਹੁਣ ਐ ਕੱਚੇ ਵਿਹੜੇ 'ਚ ਤਾਂ ਉੱਤੇ ਰੇਤਾ ਪਈ ਜੂ ਉੱਡ।
ਚੱਲ ਕੋਈ ਨਾ ਪੁੱਤ, ਇਹ ਤਾਂ ਹੁਣ ਸਾਰਾ ਪੰਜ ਦਸ ਦਿਨਾਂ ਚ ਬਣ ਜੂ ਕੰਮ, ਇਹ ਤਾਂ ਕਿੰਨਾ ਕੁ ਹੈਗਾ।
ਕਿੱਥੇ ਬਣ ਜੂ ਭੂਆ ਪੰਜ ਦਸ ਦਿਨਾਂ 'ਚ? ਕੋਈ ਮਿਸਤਰੀ ਨਹੀਂ ਮਿਲਿਆ, ਉਹ ਮਿਸਤਰੀ ਮਸਾਂ ਮਿਲਿਆ ਅੱਜ।
ਲੈ ਫਿਰ ਹੁਣ ਤੁਸੀਂ ਤਾਂ ਨਾ ਹੁਣ ਉਹੀ ਗੱਲ ਹਰਪ੍ਰੀਤ, ਮਕਲਾਵਾ ਦੇਣ ਦਾ ਜਮਾ ਇਰਾਦਾ ਹੀ ਨਹੀਂ ਧਾਰਦੇ।
ਹਾਂ
ਹੁਣ ਬਥੇਰਾ ਚਿਰ ਹੋ ਗਿਆ ਮੈਨੂੰ ਵੀ ਉਹਨਾਂ ਨੂੰ ਭਾਈ ਲਾਰੇ ਲਾਉਂਦੀ ਨੂੰ।
ਲੈ ਭੂਆ ਅਸੀਂ ਕਿਉਂ ਨਹੀਂ ਕਰਦੇ, ਅਸੀਂ ਤਾਂ ਪਿਛਲੇ ਸਾਲ ਕਿਹਾ ਸੀ ਤੈਨੂੰ, ਉਦੋਂ ਤੂੰ ਡਿੱਕਾ ਲਾਤਾ, ਉਦੋਂ ਕਹਿੰਦੀ ਸਾਡੇ ਨਹੀਂ ਲੋਟ।
ਮੈਂ ਤਾਂ ਬਥੇਰਾ ਕਹਿੰਦੀ ਰਹੀ ਹਾਂ, ਉਦੋਂ ਤੁਸੀਂ ਵੀ ਕਹਿ ਦਿੰਦੇ ਸੀ ਕਿ ਸਾਡੀ ਕੁੜੀ ਦਾ ਕਿ ਕੋਰਸ ਕਰਦੀ, ਆਪਣੀ ਭੂਆ ਫੜੀ ਜਾਂਦੀ ਹੈਗੀ, ਤੁਸੀਂ ਨੀ ਮੈਨੂੰ ਕੋਈ ਰਾਹ ਟੋਈ ਦਿੱਤੀ।
ਹਾਂ ਤੇ ਫਿਰ ਭੂਆ ਪੜ੍ਹਾਈ ਦੀ ਗੱਲ ਤਾਂ ਜਦੋਂ ਵਿਆਹ ਹੋਇਆ ਉਦੋਂ ਹੋਈ ਸੀ ਵੀ ਭਾਈ ਸਾਡੀ ਕੁੜੀ ਦੋ ਤਿੰਨ ਸਾਲ ਹਲੇ ਪੜੂਗੀ, ਤਿੰਨ ਸਾਲ ਐ ਟੱਪ ਗਏ ਉਹਦੀ ਪੜ੍ਹਾਈ ਲਿਖਾਈ ਚ, ਫਿਰ ਉਹ ਕਹਿੰਦੀ ਮੈਂ ਆਹ ਕੰਪਿਊਟਰ ਦਾ ਕੋਰਸ ਜਾਂ ਕਰ ਲਾਂ, ਉਹਦੇ ਪੈਰਾਂ ਸਿਰ ਹੋ ਜਾਂ, ਉਹ ਕਰਨ ਲੱਗ ਗਈ, ਤੇ ਹੁਣ ਐਤਕੀ ਵਿਹਲੀ ਆ ਬਸ।
ਚੱਲ ਕੋਈ ਨਾ ਫਿਰ ਹੁਣ ਅਗਲੇ ਨੂੰ
ਜੇ ਐਤਕੀ ਤੈਨੂੰ ਦੱਸਾਂਗੀ ਭੂਆ ਜੇ ਕੁੜੀ ਵਿਹਲੀ ਐ ਤਾਂ ਹੁਣ ਫਰਸ਼ ਦਾ ਛਿੜ ਗਿਆ, ਹੁਣ ਅਸੀਂ ਕਿਹੜਾ ਕੋਈ ਕੋਠੀ ਪਾਈ ਜਾਂਦੇ ਆ।
ਚੱਲ ਕੋਈ ਕੋਠੀ ਤਾਂ ਨਹੀਂ ਪਾਉਂਦੇ, ਚੱਲ ਕੋਈ ਨਾ ਇਹ ਵੀ ਬਣ ਜੂਗਾ।
ਹਾਂ
ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਕਾਹ ਦਿਨ ਖੜ ਗਏ ਅਸੀਂ?
ਦਿਨ ਭੂਆ ਤੈਨੂੰ ਦੱਸੀ ਤਾਂ ਜਾਂਦੀ ਆ, ਹਜੇ ਕੰਮ ਤਾਂ ਨਿਬੜ ਜਾਣ ਦੇ, ਤੂੰ ਤਾਂ ਦਿਨਾਂ ਤੇ ਵੀ ਆ ਗਈ।
ਕੰਮ ਤਾਂ ਹੁਣ ਤੁਹਾਡੇ ਦਾ ਭਾਈ ਫਿਰ ਆ ਨਹੀਂ ਪਤਾ, ਵਿਹੜਾ ਪੱਕਾ ਕਰ ਲਓ, ਬਾੜੀ ਦੀ ਕੰਧ ਬਣ ਕੱਢ ਲਓ, ਫਿਰ ਤੁਸੀਂ ਕਹਿ ਦੋ ਅਸੀਂ ਆ ਮੂਰੇ ਛੱਤ ਲਗੇ।
ਚੱਲ ਭੂਆ ਐ ਕਰ ਲਾਂਗੇ, ਇੱਕ ਦੋ ਵਿਸਾਖ ਰਹਿੰਦੇ ਦਾ ਕਰ ਲਾਂਗੇ ਭਾਈ, ਉਦੋਂ ਪਹਿਲਾਂ ਤਾਂ ਨਹੀਂ ਅਸੀਂ ਕਰ ਸਕਦੇ।
ਲੈ ਚੱਲ ਇੱਕ ਵਿਸਾਖ ਵੀ ਆ ਜਾਊਗਾ ਤੇ ਸਾਰਾ ਕੁਝ
ਹਾਂ ਫਿਰ ਇੱਕ ਵਿਸਾਖ ਨਹੀਂ ਭੂਆ, ਇੱਕ ਦੋ ਵਿਸਾਖ ਰਹਿੰਦਿਆ।
ਰਹਿੰਦੇ ਜੇ ਚੜਨ ਵਾਲਾ ਹੋ ਜੂ ਫੇਰ ਤਾਂ।
ਹਾਂ ਹਾਂ ਉਦੋਂ ਤਾਂ ਕਰ ਸਕਦੇ ਆ, ਉਦੋਂ ਪਹਿਲਾਂ ਨਹੀਂ ਫੋ ਪੈਂਦਾ।
ਚੱਲ ਕੋਈ ਨਾ, ਮੈਂ ਤਾਂ ਉਹਨਾਂ ਨੂੰ ਕੋਈ ਹੋਰ ਗੱਪ ਮਾਰ ਦੂੰਗੀ।
ਹਾਂ
ਮੈਂ ਤਾਂ ਹੁਣ ਵੀ ਉਹਨਾਂ ਨੂੰ ਆਈ ਕਹਿ ਦਿੰਦੀ ਵੀ ਚੱਲ ਕੋਈ ਨਾ, ਅਸੀਂ ਭੱਜਦੇ ਨਹੀਂ, ਸਾਡੀ ਘਰ ਦੀ ਗੱਲ ਹੈਗੀ, ਕੋਈ ਬਗਾਨੇ ਨਹੀਂ।
ਲੈ ਆ ਭੂਆ ਜਿੱਥੇ ਪੰਜ ਸਾਲ ਲਾਰੇ ਲਾਉਂਦੀ ਨੂੰ ਹੋ ਗਏ, ਮਹੀਨਾ ਹੋਰ ਲਾ ਲੈ, ਇੱਕ ਮਹੀਨੇ ਰਹਿ ਗਿਆ। ਆ ਹੁਣ ਤੂੰ ਦੇਖ ਲਾ, ਐਤਵਾਰ ਦੀ ਵਿਸਾਖੀ ਏ, ਇੱਕ ਵਿਸਾਖ ਹੋ ਜੂ ਉਦੋਂ ਤੇ ਸਤਾਈ ਅਠਾਈ ਦਿਨ ਰਹਿ ਜਾਣਗੇ।
ਉਹਨਾਂ ਨੂੰ ਵੀ ਹਾਂ ਹੁਣ ਅਗਲੇ ਉਹ ਕਹਿੰਦੇ ਭਾਈ ਸਾਨੂੰ ਵੀ ਹੁਣ ਲੋਕ ਪੁੱਛਦੇ ਨੇ ਵੀ ਤੁਹਾਡੇ ਮੁੰਡੇ ਵਿਆਹ ਨੂੰ ਪੰਜ ਸਾਲ ਹੋ ਗਏ, ਵੀ ਤੁਸੀਂ ਬਹੂ ਦਾ ਮਕਲਾਵਾ ਕਿਉਂ ਨਹੀਂ ਲਿਆਉਂਦੇ? ਭਾਈ ਅਗਲੇ ਨੂੰ ਵੀ ਕਚੇਈ ਆਉਂਦੀ ਹੈਗੀ।
ਕੋਈ ਨੀ ਭੂਆ, ਮਕਲਾਵਾ ਕਿੱਧਰ ਜਾਣਾ, ਮਕਲਾਵਾ ਤਾਂ ਬਾਗੀ ਜਾਊ। ਆ ਗਈ ਨੂੰ ਦੋ ਮਹੀਨੇ ਨਹੀਂ ਹੋਏ ਹੁੰਦੇ ਜਦੋਂ ਬੁੜੀਆਂ ਅੱਡਾ ਲਾ ਕੇ ਬਹਿ ਜਾਂਦੀਆਂ, ਹੁਣੀ ਚਾਅ ਉਹਨਾਂ ਨੂੰ।
ਚੱਲ ਕੋਈ ਨਾ, ਆਡਾ ਤਾਂ ਉਹ ਤਾਂ ਬਣਿਆ ਹੀ ਆ ਪੁੱਤ, ਦੇਖ ਲੈ ਹਨਾ ਕਿ ਸੱਸ ਨੂੰ ਹਾਂ ਲੜੀਆਂ ਉੱਚੇ ਚੌਂਤਰੇ ਚੜੀਆਂ।
ਹਾਂ ਦੇਖ ਭੂਆ, ਤੇਰੇ ਸਿਰ ਤੇ ਕੁੜੀ ਤੋਰਾਂਗੇ, ਕੱਲ ਨੂੰ ਸਾਡੀ ਕੁੜੀ ਨੂੰ ਕੰਡੇ ਜਿੰਨਾ ਦੁੱਖ ਨਹੀਂ ਚਾਹੀਦਾ।
ਨਾ ਨਾ ਪੁੱਤ, ਲੈ ਜੇ ਭਲਾ ਕੰਡੇ ਜਿੰਨਾ ਦੁੱਖ ਕਰਨਾ ਹੁੰਦਾ ਫਿਰ ਭਲਾ ਮੈਂ ਕਿਉਂ ਵਿਚੋਲਣ ਬਣਦੀ?
ਹਾਂ
ਲਾਂਬਾ ਲੂੰਬਾ ਨਹੀਂ ਸੋਨੂੰ ਆਉਂਦਾ, ਮੈਂ ਦੱਸਾਂ ਕੱਲ ਸਾਰੀ ਉਮਰ ਭਰ ਕੁੜੀ ਦਾ।
ਦੇਖ ਭੂਆ, ਰਾਜਵੀਰ ਤਾਂ ਹੁਣ ਗਈ ਹੋਈ ਆ ਬਾਹਰ ਨੂੰ, ਆ ਜੇ ਤਾਂ ਹੁਣ ਮੁੜਿਆ ਵੇ, ਨਾ ਮੁੜੇ ਤਾਂ ਦੋ ਘੰਟੇ ਉਹ ਆਪਦੀ ਸਹੇਲੀਆਂ ਸਹੂਲੀਆਂ ਕੋਲੇ ਲਾ ਵੀ ਆਉਂਦੀ ਏ। ਮਾੜਾ ਮੋਟਾ ਹਜੇ ਵੀ ਚੱਲੀ ਜਾਂਦਾ ਉਹਨਾਂ ਦਾ ਕੋਈ ਪੜ੍ਹਾਈ ਲਿਖਾਈ ਦਾ।
ਇੱਕ ਅਗਲਾ ਪੁੱਤ ਮੈਂ ਤੈਨੂੰ ਦੱਸਾਂ ਗੱਲ, ਖੜਤਾ ਅਗਲਾ ਭਾਵੇਂ ਸਾਲ ਵੀ ਜਾਵੇ, ਸੀ ਸਾਲ ਵੀ ਕਰਦੇ, ਹੁਣ ਅਗਲਾ ਟਾਈਮ ਕੰਨੀ ਦੇਖ ਕੇ ਡਰਦਾਗਾ ਵੀ ਹੁਣ ਤਾਂ ਨਾ ਅਗਲਾ ਉਹਦੀ ਮੁੱਕਰ ਮਕਰਾਈ ਹੋ ਜਾਂਦੀ ਹੈਗੀ, ਕੀ ਕਰੇ ਅਗਲੇ ਦੇ ਮਨ 'ਚ ਵੀ ਹਰਪ੍ਰੀਤ ਪਾਲਾਗਾ।
ਲੈ ਭੂਆ, ਤੂੰ ਤਾਂ ਐਂ ਗੱਲਾਂ ਕਰਦੀ ਆਂ ਜਿਵੇਂ ਅਸੀਂ ਮੁੱਕਰਦੇ ਹੁੰਨੇ ਆ। ਨਾ ਜੇ ਮੁੱਕਰਨਾ ਹੁੰਦਾ ਪੰਜ ਸਾਲਾਂ ਦੀ ਮੁੱਕਰ ਜਾਂਦੇ ਸੀ।
ਚੱਲ ਫਿਰ ਵਧੀਆ ਪੁੱਤ, ਚੰਗਾ ਨਹੀਂ ਮੁੱਕਰਦੇ, ਚੱਲ ਨਾਲੇ ਮੇਰੀ ਸ਼ਾਬਾਸ਼ ਹੈ ਨਾ ਤੁਹਾਡੀ ਸ਼ਾਬਾਸ਼ ਹੈ, ਸਾਰਾ ਮਕਲਾਵਾ ਬਣਿਆ ਪਿਆ, ਇੱਕ ਦਿਨ ਦਾ ਕੰਮ ਆ।
ਹਾਂ
ਮੈਂ ਤਾਂ ਕਹਿੰਦੀ ਤੁਸੀਂ ਕਿਉਂ ਇੱਕ ਜੇਠ ਨੂੰ ਉਡੀਕਦੇ ਆਉਂਗੇ, ਦੋ ਦਿਨਾਂ ਚ ਕੰਮ ਨਿਬੇੜ ਕੇ ਪਰਾ ਕਰੋ ਮਕਲਾਵੇ ਦਾ।
ਜੇਠ ਨੀ ਕਿਹਾ ਭੂਆ ਤੈਨੂੰ, ਕਰਾਂਗੇ ਤਾਂ ਵਿਸਾਖ ਵਿਸਾਖ ਦੀ ਗੱਲ ਕਰ, ਜਿੰਨਾ ਚਿਰ ਫੈਸ਼ਨ ਨਹੀਂ ਲੱਗਦਾ ਉਹਨਾਂ ਚਿਰ ਨਹੀਂ ਅਸੀਂ ਕਰਦੇ ਭਾਈ। ਉਹ ਫਿਰ ਉਹੀ ਗੱਲ, ਮਾੜਾ ਮੋਟਾ ਘਰ ਵੀ ਸੋਹਣਾ ਲੱਗਣਾ ਚਾਹੀਦਾ। ਚੱਲ ਭੂਆ, ਮੈਂ ਤੈਨੂੰ ਚਾਹ ਦੀ ਘੁੱਟ ਕਰ ਦੇਣੀ, ਫਿਰ ਤੂੰ ਮੁੜੇਂਗੀ?
ਹੋਰ ਭਾਈ ਮੈਂ ਤਾਂ ਮੁੜੂੰਗੀ, ਮੈਂ ਤਾਂ ਹੱਥਾਂ ਦੇ ਕਹਿ ਕੇ ਆਈ ਆਂ, ਇੰਨੇ ਕੰਮ ਪਏ ਨੇ, ਮੈਂ ਤਾਂ ਵਿੱਚੋਂ ਕੰਮ ਛੱਡ ਕੇ ਆਈ ਆਂ ਆਪਦੀ ਨੂੰਹ ਨੂੰ ਕਹਿ ਕੇ।
ਚੱਲ ਕੋਈ ਨੀ ਭੂਆ, ਕੰਮ ਤਾਂ ਹੁਣ ਸਾਡੇ ਵੀ ਪਿਆ ਹੈ, ਤੇਰਾ ਭਤੀਜਾ ਵੀ ਭੱਜਿਆ ਫਿਰਦਾ ਮਿਸਤਰੀ ਕੋਲੇ, ਉਹ ਵੀ ਹੈ ਨੀ ਘਰੇ। ਮਿਲਿਆ ਤਾਂ ਨੀ ਤੈਨੂੰ?
ਅੱਛਾ ਨਾ ਟੱਕਰ ਗਿਆ ਸੀ, ਮੈਨੂੰ ਮਿਲ ਗਿਆ ਰਾਹ 'ਚ, ਇੱਥੇ ਤੱਕ ਮੇਰੇ ਨਾਲ ਹੀ ਆਇਆਗਾ ਗੱਲਾਂ ਕਰਦਾ।
ਨਾ ਉਹ- ਉਹਦੇ ਨਾਲ ਗੱਲ ਹੋ ਗਈ ਤੇਰੀ?
ਹਾਂ ਗੱਲ ਹੋ ਗਈ, ਇਹੀ ਕੁਛ ਮੈਨੂੰ ਉਹਨੇ ਆਖਿਆ, ਇਹੀ ਕੁਛ ਤੁਸੀਂ ਤੂੰ ਕਹਿਤਾ ਕਿ ਮੈਂ ਤੁਸੀਂ ਤਾਂ ਗੱਲ ਦਾ ਨਾ ਮੱਥਾ ਹੀ ਮਥਾਈ ਬੈਠੇ ਸੀ ਦੋਨੇ।
ਲੈ ਭੂਆ, ਉਹਨੇ ਤਾਂ ਮੇਰੇ ਕੋਲ ਗੱਲ ਵੀ ਨਹੀਂ ਕਰੀ, ਤੂੰ ਹੀ ਕਰੀ ਜਾਂਦੀ, ਉਹਨੇ ਤਾਂ ਤੈਨੂੰ ਆਪ ਹੀ ਕਹਿਤਾ, ਉਹ ਮੈਂ ਵੀ ਸੁੱਤੇ ਕਹਿਤਾ।
ਹੋਰ ਉਹ ਵੀ ਕਹਿੰਦਾ, ਕਹਿੰਦਾ ਭੂਆ ਹੁਣ ਤਾਂ ਅਸੀਂ ਕਣਕ ਕੱਢਣੀ ਆ, ਤੂੜੀ ਬਣਾਉਣੀ ਆ, ਕਹਿੰਦਾ ਸੌ ਨੇ ਉਹਨੇ ਪਾਤੇ।
ਉਹ ਤੇ ਫਿਰ ਭੂਆ ਤੂੰ ਵੀ ਸਿਆਣੀ ਐ, ਹੁਣ ਰੁੱਤ ਕਿਹੜੀ ਐ, ਇੰਨਾ ਕੁ ਤਾਂ ਤੈਨੂੰ ਵੀ ਪਤਾ ਐ।
ਚੱਲ ਪ ਚੱਲ ਕੋਈ ਨਾ ਪੁੱਤ,
ਨਾਲੇ ਫਿਰ ਅਸੀਂ ਕਿਹੜਾ ਭੱਜਣ ਲੱਗੇ ਆ, ਕੋਈ ਨਹੀਂ ਕਰ ਦਿਆਂਗੇ। ਮੈਂ ਬਣਾਉਣੀ ਆ ਚਾਹ ਦੀ ਘੁੱਟ।
ਚੰਗਾ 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 ਬਣਾ ਲਾ ਪੁੱਤ।
ਜਾ ਆਈ ਮੈਂ ਤਾਂ ਮੇਰੀ ਸਹੇਲੀ ਕੋਲੇ, ਵਧੀਆ ਹੋ ਗਿਆ। ਆਹ ਦੇਖ ਲਾ, ਰੋਜ਼ ਕਹਿ ਦਿੰਦੇ ਹੈਗੇ ਕਰਾ ਲਾ ਵਿਆਹ, ਕਰਾ ਲਾ ਵਿਆਹ। ਮੈਂ ਕੋ ਕਰਾਉਣੀ ਹੈਗੀ ਗਾਹਾਂ ਦੀ, ਇਹੋ ਜਿਹੇ ਬੁੱਝੜ ਜੱਟ ਨਾ ਕਰਾ ਲਾ। ਅਗਲਾ ਚਾਰ ਲਿਆ ਕੇ ਖੋਲੇ ਬੰਨ ਦੂਗਾ ਤੇ ਅਗਲਾ ਉੱਥੇ ਗੋਹਾ ਸਟਾਈ ਜਾਊਗਾ, ਰੋਟੀਆਂ ਪਕਵਾਈ ਜਾਊਗਾ। ਮੈਂ ਤਾਂ ਟੌਰ ਨਾ ਰਹੂੰਗੀ ਉੱਥੇ, ਵਧੀਆ ਅਗਲਾ ਕਮਾ ਕੇ ਲਿਆਇਆ ਕਰੂ ਤੇ ਮੈਂ ਵਿਹਲੀ ਬਹਿ ਕੇ ਖਾਇਆ ਕਰੂ। ਭੂ ਮੈਂ ਮਰ ਜਾ, ਨੀ ਆਹ ਕਿੱਧਰ ਆਈ ਬੈਠੀ ਐ? ਲੈ ਹੱਦ ਹੀ ਹੋ ਗਈ, ਉਹਦਾ ਰੋਜ਼ ਹੀ ਮੂੰਹ ਚੱਕ ਕੇ ਆ ਵੜਦੀ ਆ। ਇਹਦਾ ਅੱਜ ਮੈਨੂੰ ਕਰਨਾ ਹੀ ਪਊ ਇੱਕ ਪਾਸਾ, ਇਹਦਾ ਮੈਂ ਕਹੂੰਗੀ ਕੋਈ ਨਾ, ਕਿਧਰੇ ਹੀ ਰਹਿ ਜਾਣ ਬਾਈ ਤੇ ਹਰਪ੍ਰੀਤ। ਮੈਂ ਕਹਿੰਦੀ ਇਹਨੂੰ, ਮੈਂ ਦਿੰਦੀ ਇਹਨੂੰ ਤੋੜ ਕੇ ਜਵਾਬ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਕਿੱਧਰ ਭੱਗ ਗਈ ਸੀ ਰੱਜੀ?
ਉਹ ਮੈਂ ਤਾਂ ਨਾ ਉੱਥੇ ਮੇਰੀ ਸਹੇਲੀ ਕੋਲੇ ਗਈ ਸੀਗੀ।
ਅੱਛਾ ਉੱਥੇ ਹੀ ਬਹਿ ਗਈ ਜਾ ਕੇ। ਮੈਂ ਵੀ ਕਿਹਾ ਹਾਂ ਖੈਰ ਨਾਲ ਹੀ ਆਈ ਆਂ ਪੁੱਤ।
ਹਾਂ ਖੈਰ ਆ, ਤੂੰ ਆਈ ਬੈਠੀ ਹੈਗੀ? ਅੱਛਾ,
ਹੋਰ ਹੁਣ ਦੇਖ, ਹੁਣ ਤੇਰੇ ਮਕਲਾਵੇ ਦੀ ਤਿਆਰੀ ਕਰਦੇ ਆਂਗੇ।
ਮੁਕਲਾਵਾ?
ਹੋਰ ਕਿਉਂ ਹੁਣ ਤਿਆਰੀ ਕਰਨੀ ਨਹੀਂ? ਪੰਜ ਸਾਲ ਹੋ ਗਏ ਤੈਨੂੰ ਹੁਣ ਭਰਜਾਈ ਦੀਆਂ ਰੋਟੀਆਂ ਪੱਕੀਆਂ ਖਾਂਦੀ ਨੂੰ।
ਮੇਰੀ ਗੱਲ ਸੁਣ ਭੂਆ, ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਐਵੇਂ ਨਾ ਗੇੜੇ ਗੂੜੇ ਜੇ ਮਾਰਿਆ ਕਰ। ਮੈਂ ਮੂੰਹ ਨਹੀਂ ਕਰਾਉਂਦੀ ਕਰਾਉਂਦੀ ਹੈਗੀ ਉੱਥੇ।
ਨਾ ਕਰਾਉਂਦੀ ਨਹੀਂ, ਉੱਥੇ ਨਹੀਂ ਕਰਾਉਂਦੀ ਤੇ ਫਿਰ ਉਹਦੀ ਨਾ ਭਾਈ ਤੂੰ ਨੰਦਾ ਤੇ ਵਹਿੰਦੀ, ਕਿਉਂ ਅਗਲੇ ਨੂੰ ਦਾਗ ਲਾਇਆ?
ਲੈ ਮੈਨੂੰ ਕੋਈ ਸੂਹ ਸੀ ਦਾਗ ਲਾਇਆ ਗਾਹਾਂ ਦੀ ਦਾਗ ਤਾਂ ਤੁਸੀਂ ਮੈਨੂੰ ਲਾਤਾ। ਜੇ ਚੱਕ ਕੇ ਗੁੱਡੀ ਮੈਂ ਇੱਥੇ ਤੇਰੇ ਅਮ, ਝੋਲੀ 'ਚ ਧਰਦਾ ਤੇ ਤੂੰ ਚੱਕ ਕੇ ਲੈ ਜੇ ਗੁੱਡੀ ਨੂੰ ਕੀ ਪਤਾ ਹੁਣ ਵੀ ਕੀ ਕਰੀ ਜਾਂਦੇ ਆ।
ਤੇ ਗੁੱਡੀ ਕਿਉਂ ਸੀ? ਬਥੇਰੀ ਉਮਰ ਸੀ, ਪੰਦਰਾਂ ਸਾਲਾਂ ਦੀ ਸੀ, ਕੋਈ ਤੂੰ ਨਿਆਣੀ ਨਹੀਂ ਸੀ।
ਲੈ ਪੰਦਰਾਂ ਸਾਲ ਦਾ ਤਾਂ ਜਵਾਕ ਹੁੰਦਾ, ਤੂੰ ਵੀ ਹੱਦ ਕਰੀ ਨੇ। ਮੈਨੂੰ ਤਾਂ ਲੱਗਦਾ ਵਿੱਚ ਹੀ ਤੈਨੂੰ ਨਾ ਫਸਾਉਣਾ ਪੈ ਜੇ ਮੈਨੂੰ।
ਕਿਆ ਕੀ ਗੱਲ ਵਿਚੋਲੇ ਸਾਖ ਕਰਾਉਂਦੀ ਆਏ ਨੇ?
ਆ ਜਾਂਦੀ ਇੱਥੇ ਚੂੜੀਆਂ ਪਵਾਉਣ ਦੀ ਮਾਰੀ, ਆਹ ਚੂੜੀਆਂ ਹੀ ਪੱਲੇ ਰਹਿ ਜਾਣਗੀਆਂ ਤੇਰੇ।
ਨਾ ਕੀ ਗੱਲ, ਤੂੰ ਮੈਨੂੰ ਐਂ ਤਾਂ ਦੱਸ ਦੇ ਖੋਟ ਕੀ ਹੈ ਅਗਲੇ ਚ, ਤੂੰ ਕਿਉਂ ਨਹੀਂ ਜਾਂਦੀ?
ਮੈਂ ਨੀ ਕਰਾਂ ਮੈਂ ਨੀ ਕਰਾਉਂਦੀ। ਬੁੱਝੜ ਜਾਣਾ ਜੇ ਕੋਈ ਭਾਲਣੀ ਸੀ, ਕੋਈ ਪੜਿਆ ਲਿਖਿਆ ਕਿਤੇ ਲੱਗਿਆ ਭਾਲ ਲੈਂਦੀ, ਕੋਈ ਅਫਸਰ ਲੱਗਿਆ ਭਾਲ ਲੈਂਦੀ।
ਨਾ ਅਫਸਰ ਲੱਗਿਆ ਭਾਲ ਭਾਲ ਲੈਂਦੀ ਤੇ ਉਹ ਮੁੰਡੇ ਨੂੰ ਕਿਉਂ ਸੁੱਖ ਨਾਲ ਸੋਹਣੀ ਖੇਤੀ ਕਰਦਾ, ਇੰਨੀ ਨਹੀਂ ਫਸਲ ਕਰਦਾਗਾ। ਜੇ ਕੋਈ ਉਹ ਹੈਗਾ
ਟੋਕਰਾ ਟੋਕਰਾ ਤਾਂ ਅਗਲਾ ਰੋਟੀਆਂ ਦਾ ਪਕਵਾਇਆ ਕਰੂ, ਠੀਕ ਆ? ਗੱਲ ਸੁਣ ਮੇਰੀ, ਵੀਹ ਲੈ ਕੇ ਅਗਲਾ ਖੋਲੇ ਬੰਨ ਦੂੰਗਾ, ਮੈਂ ਤਾਂ ਉੱਥੇ ਗੋਹਾ ਸਿੱਟਦੀ ਮਰ ਜੂੰਗੀ।
ਨਾ ਗੋਹਾ ਛੱਡੀ ਮਰ ਜਾਏਗੀ, ਫਿਰ ਦੁੱਧ ਨਹੀਂ ਪੀਆ ਕਰੇਂਗੀ।
ਮੈਂ ਤਾਂ ਦੁੱਧ ਬਿਨਾਂ ਦੁੱਧ ਤੋਂ ਸਾਰ ਲੂੰ, ਮੈਂ ਤਾਂ ਗ੍ਰੀਨ ਟੀ ਪੀ ਲਿਆ ਕਰੂੰ, ਮੈਂ ਨਹੀਂ ਪੀਂਦੀ ਪੂੰਦੀ ਦੁੱਧ ਵਾਲੀ ਚਾਹ ਉਹ।
ਅੱਛਾ ਹੁਣ ਕੱਲਾ ਤੈਨੂੰ ਬਸ ਹੁਣ ਐਂ ਚਾਹੀਦਾ ਮੈਂ ਕੰਮ ਨਾ ਕਰਾਂ, ਮੈਂ ਤਾਂ ਕਿਤੇ ਲੱਗੇ ਦੇ ਜਾਵਾਂ।
ਹਾਂ ਸਹੀ ਗੱਲ ਆ, ਮੈਂ ਤਾਂ ਉਹੀ ਕੰਮ ਭਾਲਦੀ ਆ ਜਿਹੜਾ ਤੂੰ ਕਹੀ ਜਾਂਦੀ ਆ। ਹਾਂ।
ਅੱਛਾ ਫਿਰ ਆਏ ਨਹੀਂ ਹੁਣ ਗੱਲ ਬਣਦੀ, ਮੈਂ ਤਾਂ ਤੈਨੂੰ ਉੱਥੇ ਹੀ ਲੈ ਕੇ ਜਾਊਂ। ਕਿਵੇਂ ਤੇਰੇ ਮਕਲਾਵਾ ਜਾਂਦੇ ਹੁੰਦੇ ਨੇ, ਪਤਾ ਮੇਰੀ ਬਦਨਾਮੀ, ਮੈਂ ਕਿਵੇਂ ਅੰਦਰੋਂ ਨਾ ਮੈਂ ਅੰਦਰੋਂ ਕਿਵੇਂ ਨਿਕਲੂੰਗੀ?
ਕੀ ਗਈ ਆ ਮਕਲਾਵਿਆਂ ਦੀ ਵੇ ਫੇ। ਹਾਂ ਨਿਕਲ ਜਾਵੇ, ਤੈਨੂੰ ਮੈਂ ਕੱਢ ਦਿੰਨੀ ਆ, ਵੇ ਤੈਨੂੰ ਦਿਖਾ ਦਿੰਨੀ ਆ ਉਹ ਵੇ ਗੇਟ।
ਹੋਰ ਇੱਥੋਂ ਤਾਂ ਮੈਂ ਵਗ ਜੂੰਗੀ, ਅਗਲੇ ਨੂੰ ਉੱਥੋਂ ਕਿੱਥੇ ਤੇਰਾ ਕਿਰਾਇਆ ਹੈਗਾ?
ਹਾਂ ਆ ਵੇਖੋ ਗਰਮੀ ਲੱਗੀ ਜਾਂਦੀ ਆ, ਇਹੋ ਜਿਹੇ ਉਹਨਾਂ ਦੇ ਹੋਊਗਾ ਬੂਜੜ ਜੱਟਾਂ ਦੇ ਕੰਮ।
ਕਿਆ ਬੁੱਝੇ ਜੱਟ ਕਿਉਂ ਨੇ ਖੇਤੀ ਕਰਦੇ, ਸੁੱਖ ਨਾਲ ਵਿਦੇਸ਼ਾਂ ਦੀ ਕਣਕ ਹੁੰਦੀ ਹੈ, ਝੋਨਾ ਹੁੰਦਾ, ਵਧੀਆ ਧਰ ਧਰ ਭੁੱਲੇਂਗੀ।
ਹਾਂ
ਜੇ ਅਗਲਾ ਤੈਨੂੰ ਐ ਸੁਣ ਲੈ ਨਾ ਬੋਲਦੀ ਨੂੰ, ਅਗਲਾ ਤੇਰੇ ਗਲ ਪਊਗਾ। ਮੈਨੂੰ ਤਾਂ ਤੂੰ ਆਖੀ ਜਾਂਦੀ ਆ ਬੁੱਝੜ ਜੱਟ ਹੈ, ਅਠਾਈ ਲੱਖ ਦੀ ਤਾਂ ਅਗਲੇ ਨੇ ਜਮਾ ਤਾਜੀ ਕਿਰਪਾਨ ਲਈ ਹੈ ਤੇ ਨਾਲੇ ਤੂੜੀ ਵਾਲੀ ਮਸ਼ੀਨ ਲਈ ਹੈ।
ਦੇਖੀ ਐ ਮੈਂ ਕੰਪਾਈਨ ਕੰਪਾਈਨ ਤੇ ਤਾਂ ਐ ਲੱਗਦਾ ਗਾ ਜਿਵੇਂ ਕੋਈ ਸਿੱਧਰਾ ਬਿਠਾਇਆ ਹੁੰਦਾ, ਜਿਵੇਂ ਮੋਟੇ ਦਿਮਾਗ ਦਾ ਬਿਠਾਇਆ ਹੁੰਦਾ ਕੋਈ।
ਆਪੀ ਮੋਟੇ ਦਿਮਾਗ ਦਾ ਵਿਚਾਰਾ ਕੰਮ ਵਾਲਾ ਬੰਦਾ ਗਾ, ਤੂੰ ਆ ਪੜ੍ਹੀ ਲਿਖੀ, ਤੈਨੂੰ ਆਪੀ ਮੋਟੇ ਦਿਮਾਗ ਦਾ ਲੱਗਦਾਗਾ।
ਆ ਕੰਮ ਵਾਲਾ ਗਾਹਾਂ ਦੀ ਸਿੱਧਰਾ ਲੱਗਦਾ ਜਿਵੇਂ ਐਡੀਆਂ ਐਡੀਆਂ ਤਾਂ ਅੱਖਾਂ ਨੇ ਲਾਲ ਲਾਲ, ਜਿਵੇਂ ਤੋਲਾ ਛਕਿਆ ਹੁੰਦਾਗਾ।
ਕਿਹੜਾ ਬੰਦਾ ਕੰਮ ਕਰਦਾ ਹੁੰਦਾ ਨਾ, ਉਹ ਸਿੱਧਰਾ ਹੀ ਲੱਗਦਾ ਹੁੰਦਾਗਾ ਪੜ੍ਹੇ ਹੋਇਆਂ ਨੂੰ।
ਓ ਹੋ ਹੋ, ਮੁੱਕਦੀ ਗੱਲ ਇਹ ਆ ਭੂਆ, ਦੇਖ ਮੈਂ ਤਾਂ ਕਰਾਉਂਦੀ ਨਹੀਂ ਹੈਗੀ ਗੀ, ਮੈਂ ਇਹਨਾਂ ਨੂੰ ਵਾਰੀ ਵਾਰੀ ਨਹੀਂ ਦੇਖ ਕਹਿੰਦੀ ਗੀ ਤੇ ਮੈਂ ਨਹੀਂ ਕਰਾਉਂਦੀ ਹੈਗੀ ਗੀ।
ਕਿਆ ਕਿਆ ਕਰਾਉਂਦੀ ਕਿਉਂ ਤੂੰ ਮੈਨੂੰ ਐਂ ਤਾਂ ਦੱਸ ਕੀ ਗੱਲ ਤਾਂ ਨਹੀਂ ਕਰਾਉਂਦੀ, ਕਾਹਦੀ ਘਾਟ ਹੈ ਅਗਲੇ ਦੇ?
ਕੀ ਗੱਲ ਹੋ ਗਈ ਭੂਆ, ਕਾਹਤੋਂ ਬੋਲੀ ਜਾਂਦੀ ਐ ਨਾ?
ਕੁੜੇ ਨਾ ਮੈਂ ਜਵਾਬ ਦਿੰਦੀ ਹਰਪ੍ਰੀਤ ਦਾ ਦੇਖ ਲੈ ਕੁੜੇ ਨਾ, ਮੈਂ ਤਾਂ ਜਮੀ ਹੈ ਤੇ ਝਾਟੇ ਖੇਪ ਆਉਂਦੀ ਐ।
ਕੁੜੇ ਮਾੜੀ ਮੋਟੀ ਤਾਂ ਸੰਗ ਮੰਨ ਲਾ, ਤੇਰੇ ਭਰਾ ਨੂੰ ਤਾਂ ਪੁੱਛ ਕੇ ਗੱਲ ਕਰ ਲਾਂਦੀ।
ਚਾਹੇ ਭਰਾ ਨੂੰ ਪੁੱਛ, ਚਾਹੇ ਕਿਸੇ ਨੂੰ ਮਰਜ਼ੀ ਪੁੱਛ। ਦੇਖ ਭੂਆ, ਮੈਂ ਤੈਨੂੰ ਕਹਿਣਾ ਸੀ ਕਹਿ ਤਾ, ਮੈਂ ਇਹ ਗੱਲ ਬਾਰ-ਬਾਰ ਨਹੀਂ ਕਹਿੰਦੀ ਹੈਗੀ ਵੀ ਵੇਖ ਮੈਂ ਕਰਾਉਂਦੀ ਨਹੀਂ ਹੈਗੀ ਉੱਥੇ।
ਮਕਲਾਵਾ ਤਾਂ ਮੈਂ ਤੇਰਾ ਲੈ ਕੇ ਜਾਊਂ ਨਾ ਉੱਥੇ, ਭਾਵੇਂ ਕੁਛ ਮਰਜ਼ੀ ਕਰ ਲਾ।
ਜੇ ਮੈਂ ਮਰ ਗਈ ਨਾ, ਨਾਲੇ ਤਾਂ ਇੱਥੇ ਮਰੂ, ਨਾਲੇ ਤਾਂ ਤੇਰੇ ਗਲ ਪਾਉ, ਨਾਲੇ ਪਾਉਂਗੀ ਇਹਨਾਂ ਦੇ ਗਲ। ਮੈਂ ਹੁਣ ਰੱਸਾ ਪਾ ਲੈਣੀ ਆ,
ਆਏ ਮਰੇਂਗੀ ਤਾਂ ਮਰੇਂਗੀ,
ਹੋ ਜਾ ਖੜੀ
ਹਾਂ ਮੈਂ ਤਾਂ
ਆਏ ਮਰੇਂਗੀ ਤਾਂ ਮਰੇਂਗੀ।
ਖੜੀ ਹੋ ਜਾ ਖੜੀ।
ਹੁਣ ਰੱਸਾ ਪਾ ਲੈਣੀ ਹੈਗੀ।
ਨਹੀਂ ਨਾ ਨਾ ਨਾ।
ਮੈਂ ਨਹੀਂ ਮੈਂ ਨਹੀਂ ਅੜ ਕੇ ਤੁਹਾਡੇ ਆਖੇ ਲੱਗਦੀ, ਮੈਂ ਨਹੀਂ ਲੱਗਦੀ ਗੀ।
ਲੈ ਦੇਖ ਲੈ।
ਭੂਆ ਹੋਰ ਨਾ ਤੂੰ ਕੰਮ ਕਰਾ ਦੀ ਪੁੱਠਾ, ਮੈਂ ਤੈਨੂੰ ਦੱਸਾਂ ਗਲ ਪਾਵੇਂਗੀ।
ਨਾ ਫਿਰ ਉੱਥੇ ਜੇ ਹੁਣ ਉੱਥੇ ਮਕਲਾਵਾ ਨਹੀਂ ਦਿੰਦੇ ਤੇ ਤੂੰ ਫਾਹਾ ਲਵੇਂਗੀ।
ਮੈਂ ਜਦੋਂ ਤੈਨੂੰ ਬੰਦੇ ਨੂੰ ਕਹਿਤਾ ਭੂਆ ਮੈਂ ਮੈਂ ਤਾਂ ਲਊਂਗੀ ਫਾਹ ਵਿੱਚ ਹੀ, ਮੈਂ ਤਾਂ ਤੈਨੂੰ
ਆ ਬਾਹਰ ਕਿਉਂ ਡਾਉਣੀ ਆ? ਆ ਬਾਹਰ
ਨਾ ਨਾ ਨਾ,
ਫਸਵਾਉਂਗੀ, ਮੈਂ ਤਾਂ ਰੱਸਾ ਪਾਉਂਗੀ ਉੱਥੇ।
ਨਾ ਜਾ।
ਤੂੰ ਬਾਹਰ ਚੱਲ, ਬਾਹਰ ਚੱਲ ਅੜੀਏ।
ਲੈ
ਭੂਆ ਇਹਦੇ ਭਰਾ ਨਾਲ ਗੱਲ ਕਰਾਂਗੇ, ਤੂੰ ਇਹਨੂੰ ਕਿਉਂ ਛੇੜਿਆ?
ਕੁੜੇ ਲੈ ਫਿਰ ਹੁਣ ਕਦੇ ਕੋਲੇ ਆ ਕੇ ਬਹਿ ਗਈ ਹਰਪ੍ਰੀਤ। ਹੁਣ ਮੈਂ ਛੇੜਨਾ ਤਾਂ ਫਿਰ ਹੁਣ ਹੈਗੀ ਸੀ ਵੀ ਭਾਈ ਮੈਂ ਮਕਲਾਵਾ ਲੈਣ ਆਈ ਆ, ਤੇਰਾ ਆਖਣ ਆਈ ਆ।
ਦੇਖ ਭੂਆ, ਇਹਦਾ ਤਾਂ ਉਦੋਂ ਦੀ ਜਵਾਬ ਹੈ ਭਾਈ, ਅਸੀਂ ਲਾਰੇ ਲਾਈ ਜਾਂਦੇ ਸੀ ਵੀ ਚੱਲ ਨਿਆਣੀ ਆ ਕੋਈ ਨਹੀਂ ਸਮਝ ਜੂਗੀ। ਜਦੋਂ ਕੁੜੀ ਜਾਣਾ ਨਹੀਂ ਚਾਹੁੰਦੀ, ਜੇ ਮਰ ਗਈ ਸਾਰਿਆਂ ਨੂੰ ਫਸਾ ਦੂ।
ਨਾ ਵਸਾ ਤਾਂ ਦੇਊਗੀ ਫਿਰ, ਕਦੇ ਛੇ ਮਹੀਨੇ ਹੋ ਗਏ ਸੀ ਵਿਆਹ ਨੂੰ, ਫਿਰ ਤੁਸੀਂ ਵੀ ਸਿਆਣੇ ਸੀ ਹਰਪ੍ਰੀਤ, ਫਿਰ ਅਗਲੇ ਨੂੰ ਅੱਧੀ ਜਵਾਬ ਦੇ ਦਿੰਦੇ ਕਿਉਂ ਵਾਲੇ ਦਾ ਪੁੱਤ ਰੱਖਿਆ ਪਿਆ ਹੈਗਾ, ਹੁਣ ਇਹ ਤਾਂ ਹੋਰ ਥਾਂ ਤੇ ਕਰਾ ਲੂਗੀ, ਉਹ ਬਗਾਨਾ ਪੁੱਤ ਕੀ ਕਰੂਗਾ?
ਹੁਣ ਉਦੋਂ ਸਾਨੂੰ ਕਿਹੜਾ ਪਤਾ ਸੀ ਵੀ ਇਹ ਹੋਰ ਥਾਂ ਕਰਾਊਗੀ, ਸਾਨੂੰ ਐ ਸੀ ਵੀ ਚੱਲ ਪੜ੍ਹਾਈ ਲਿਖਾਈ ਕਰ ਲੈਣ ਵਗ ਜੂਗੀ ਉੱਥੇ। ਸਾਨੂੰ ਉਦੋਂ ਇਹਨੇ ਦੱਸਿਆ ਸੀ ਭੂਆ?
ਕਿ ਦੱਸਿਆ ਸੀ ਫਿਰ ਤੁਸੀਂ ਭਾਈ ਪੁੱਛ ਕੇ ਕਿਉਂ ਨਾ ਕਰਿਆ ਇਹਦਾ, ਕਿਉਂ ਅਗਲੇ ਨੂੰ ਉਹ ਕਰਿਆ?
ਦੇਖ ਭੂਆ, ਧੱਕੇ ਨਾਲ ਨੰਦ ਤੈਂ ਦਵਾਏ ਐ, ਤੂੰ ਕਹਿੰਦਾ ਦੋਨਾਂ ਦਾ ਇਕੱਠੇ ਨੰਦ ਦੇ ਦਿਓ, ਕੋਈ ਗੱਲ ਨਹੀਂ ਜਿੱਦੇ ਸੁਰਤ ਸੰਭਲ ਗਈ ਆਪੇ ਵਗ ਜੂਗੀ। ਅਸੀਂ ਤਾਂ ਤੈਨੂੰ ਉਹਦੀ ਆਖਿਆ ਸੀ ਵੀ ਭੂਆ ਕੁੜੀਆਂ ਦੀ ਵੀ ਪਸੰਦ ਹੁੰਦੀ ਐ, ਤੂੰ ਨਾ ਕਰਾ। ਫਿਰ ਉਹ ਤਾਂ ਖੇਤੀ ਵਾਲਾ ਭਾਈ, ਇਹਦੇ ਤਾਂ ਹੁਣ ਖੇਤੀ ਵਾਲਾ ਪਸੰਦ ਨਹੀਂ। ਹੁਣ ਦੱਸ ਅਸੀਂ ਕੀ ਕਰੀਏ?
ਨਾ ਫਿਰ ਖੇਤੀ ਦਾ ਨਹੀਂ ਸੀ ਤਾਂ ਫਿਰ ਹੁਣ ਕੀ ਦੱਸ, ਫਿਰ ਕੋਈ ਇਹ ਐਦੂ ਗਾਹਾਂ ਫਿਰ ਕੋਈ ਜੱਜ ਭਾਲ ਲੂਗੀ।
ਕੀ ਪਤਾ ਭੂਆ ਕਰਮਾਂ 'ਚ ਜਾਜੀ ਹੋਵੇ ਤਾਂ ਤੂੰ ਮਿਹਣਾ ਨਾ ਮਾਰ ਭੂਆ, ਗੱਲ ਕਰਨੀ ਇਹਨਾਂ ਦੇ ਭਰਾ ਨਾਲ ਕਰ ਜਾ ਕੇ।
ਕੀ ਕਰਾਂ ਭਰਾ ਨਾਲ ਤਾਂ ਗੱਲ ਕਰੀ ਹੈਗੀ।
ਹਾਂ ਉਹ ਫਿਰ ਤਾਂ ਬਾਹਰ ਜੇ ਉਹਦੇ ਕੋਲ ਵਗ ਜਾ।
ਹਾਂ ਤੁਸੀਂ ਡਰਦੀ ਨਹੀਂ ਸਾਥੋਂ, ਤੁਸੀਂ ਇਹ ਨਹੀਂ ਕਰਦੇ ਉਹ ਤੁਸੀਂ ਚਮਲਾ ਛੱਡੀ ਆ।
ਤੂੰ ਐ ਕਰ ਦੋ ਮਿੰਟ ਬਹਿ ਜਾ ਤੇ ਠੰਡੀ ਹੋ, ਮੈਂ ਗੱਲ ਕਰ ਲੈਣੀ ਉਹਦੇ ਨਾਲ, ਗਰਮ ਨਾ ਹੋ।
ਠੰਡੀ ਹੋ ਕੀ ਠੰਡੀ ਹੋ? ਮੈਂ ਮੈਂ ਤਾਂ ਗੱਲ ਮੰਗੂ, ਜੇ ਜਵਾਬ ਦੇ ਤਾਂ ਮੈਂ ਤਾਂ ਅੰਦਰੋਂ ਨਿਕਲਣ ਜੋਕਰੀ ਨਹੀਂ, ਨਾਲੇ ਮੈਂ ਤੁਹਾਡੇ ਨਾਲ ਟੁੱਟੂੰਗੀ।
ਚੱਲ ਕੋਈ ਨੀ ਭੂਆ, ਦੇਖਾਂਗੇ ਜਿੱਤੇ ਟੁੱਟੇਗੀ ਦੇਖੀ ਜਾਊ।
ਉਹ ਭੂਆ ਵੀ ਆਈ ਨੂੰ ਕਿੰਨਾ ਚਿਰ ਹੋਇਆ ਗੱਲ ਕਰਨੀ ਸੀ, ਮਿਸਤਰੀ ਦਾ ਕੰਮ ਖੜਾ ਤੀ ਸਾਰਾ, ਗੇਟ ਵੀ ਉੱਚਾ ਚੱਕਣਾ ਤੀ, ਲੈ ਖੱਡਾ ਜਿਹਾ ਸਮਾਰ ਕੇ ਕੱਢੀ ਨਹੀਂ ਇਹਨੇ। ਵੀ ਐਸ ਲੁੱਟ ਤਾਂ ਨਹੀਂ ਭੂਆ, ਐਸ ਲੁੱਟ ਭੂਆ ਹਿਸਾਬ ਹੀ ਨਹੀਂ ਕੱਢਦੇ ਜਮਾ,
ਤੂੰ ਕਿਵੇਂ ਪਾ ਲੇਗਾ ਇਹ? ਇਹ ਤਾਂ ਜਿਹੜਾ ਗੇਟ ਚੱਕਣ ਵਾਲਾ ਉਹ ਮਿਸਤਰੀ ਉਹ ਪਾਊ। ਮੇਰੀ ਗੱਲ ਸੁਣ ਲਾ, ਗੱਲ ਘਰੇ ਦੇਖ ਲੈ, ਘਰੇ ਕੀ ਕੁਛ ਹੋਈ ਜਾਂਦਾ, ਰਾਮ ਨਾਲ ਮਿਸਤਰੀ ਕੋਲ ਹੀ ਤੁਰਿਆ ਫਿਰਦਾ।
ਖੱਡੇ ਨਹੀਂ ਕੱਢੇ ਦੀ। ਭੂਆ ਕੀ ਕਹਿੰਦੀ ਹੈ ਹੁਣ?
ਭੂਆ ਤਾਂ ਮਕਲਾਵੇ ਨੂੰ ਆਈ ਹੈ, ਭੂਆ ਤਾਂ ਕਹਿੰਦੀ ਕੁੜੀ ਦਾ ਮਕਲਾਵਾ ਦਿਓ ਭਈ।
ਉਹ ਤਾਂ ਮੈਨੂੰ ਗੱਲ ਦੱਸੀ ਤੀ ਵੀ ਆਈ ਦਾ ਮਕਲਾਵੇ ਨੂੰ ਤੀ।
ਹਾਂ ਵੀ ਪੰਜ ਸਾਲ ਹੋ ਗਏ।
ਉਹ ਮੇਰੀ ਗੱਲ ਸੁਣ, ਆਪਣੀ ਤਾਂ ਹੁਣ ਕਣਕ ਵੱਢਣ ਵਾਲੀ ਪਈ, ਤੂੜੀ ਤੰਦ ਵੀ ਸਾਂਭਾਂਗੇ, ਹੁਣ ਕਿਹੜਾ ਮਕਲਾਵਾ ਦਿੱਤਾ ਜਾਊਗਾ?
ਕਿਹੜੇ ਮਕਲਾਵੇ? ਤੇਰੀ ਭੈਣ ਨੇ ਤਾਂ ਚਿੱਟਾ ਜਵਾਬ ਦੇਤਾ, ਭੂਆ ਨੂੰ ਕਹਤਾ ਬਾਹਲਾ ਕੁਛ ਹੋ ਗਿਆ ਅੰਦਰ ਤਾਂ। ਉਹ ਤਾਂ ਜਦੋਂ ਭੂਆ ਬੋਲਣ ਲੱਗੀ, ਭੂਆ ਕਹਿੰਦੀ ਮੈਂ ਤੇਰਾ ਉੱਥੇ ਹੀ ਲਿਜਾਊ ਮਕਲਾਵਾ। ਰਾਜਵੀਰ ਨੇ ਉਹਨੇ ਰੱਜੀ ਨੇ ਅੰਦਰ ਬਾਹਰ ਡਾਲਿਆ।
ਨਾ ਕੀ ਕੀ ਗੱਲ, ਕਿਉਂ ਜਾ ਤੇ ਕਿਉਂ ਮਰਦੀ ਹੈ, ਕੀ ਗੱਲ ਹੈ?
ਰੱਜੀ ਕਹਿੰਦੀ ਮੈਂ ਤਾਂ ਮਰਦੀ ਆਂ ਫਾਹਾ ਲੈ ਕੇ। ਗੱਲ ਕੀ ਹੈ? ਉਹ ਕਹਿੰਦੀ ਵੀ ਮੈਂ ਤਾਂ ਉਹਦੇ ਜਾਣਾ ਨਹੀਂ ਖੇਤੀ ਵਾਲੇ ਦੇ, ਮੈਂ ਤਾਂ ਪੜ੍ਹੇ ਲਿਖੇ ਨਾ ਕਰਾਉਂਗੀ।
ਅੱਛਾ ਇਹ ਗੱਲਾਂ ਕਰਦੀ ਹੈ ਨਾਲੇ ਮੈਨੂੰ।
ਹੁਣ ਮੈਂ ਤੇਰੇ ਕੋਲੇ ਗੱਲ ਹੀ ਦੱਸ ਦਨੀ ਆ ਸਾਰੀ ਫਿਰ।
ਉਹ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਦਾ ਜਵਾਬ ਦੇ ਪਹਿਲਾਂ।
ਹਾਂ ਹਾਂ
ਮੈਨੂੰ ਭੂਆ ਐਂ ਕਹਿੰਦੀ ਤੀ ਕਿ ਭਾਈ ਦੋ ਤਿੰਨ ਵਾਰੀ ਕਿ ਪਹਿਲਾਂ ਵੀ ਉਹਨੇ ਮਕਲਾਵਾ ਮੰਗਿਆ ਤੀ, ਕਿ ਹਰਪ੍ਰੀਤ ਜਵਾਬ ਦੇ ਦਿੰਦੀ ਹੈ, ਕੀ ਗੱਲ ਹੈ, ਕਿਉਂ ਜਵਾਬ ਦਿੰਦੀ ਹੈ ਤੂੰ?
ਉਹ ਜਵਾਬ ਫਿਰ ਤਾਂ ਹੀ ਦੇ ਦਿੰਦੀ ਸੀ। ਹੁਣ ਮੇਰੇ ਕੋਲ ਤਾਂ ਨਹੀਂ ਕਿੱਦੇ ਨਾ ਦੱਸਿਆ ਵੀ ਮੈਂ ਤਾਂ ਉੱਥੇ ਕਰਾਉਂਦੀ ਨਹੀਂ, ਮੈਂ ਸੋਨੂੰ ਨਹੀਂ ਦੱਸਿਆ ਸੀ।
ਅੱਛਾ ਰੱਜੀ ਨੇ ਤੈਨੂੰ ਦੱਸਤਾ ਤੀ ਤੇ ਮੇਰੇ ਕੋਲੇ ਕੋਈ ਗੱਲ ਹੀ ਨਹੀਂ ਕਰੀ ਤੂੰ,
ਆਹੋ ਗੱਲ ਮੈਂ ਨਹੀਂ ਕਰੀ, ਮੈਂ ਕਿਹਾ ਚੱਲ ਨਿਆਣੀ ਆ ਕੋਈ ਨਹੀਂ, ਕੇਰਾਂ ਕਹਿ ਦਿੰਦੀ ਜਦੋਂ ਕਢਾ ਲਿਆ ਦਿਨ ਆਪਾਂ ਦੇ ਦਿਆਂਗੇ। ਮੈਨੂੰ ਕਿਹੜਾ ਪਤਾ ਸੀ ਵੀ ਐਂ ਕਰੂਗੀ।
ਤੇ ਹੁਣ ਫਿਰ
ਹੁਣ ਕੀ, ਹੁਣ ਤਾਂ ਹੁਣੀ ਪਤਾ ਲੱਗਿਆ ਮੈਨੂੰ ਤਾਂ ਆਪ ਗੱਲ ਦਾ ਵੀ ਉਹ ਤਾਂ ਕਹਿੰਦੀ ਵੀ ਮੈਂ ਤਾਂ ਭਈ ਉੱਥੇ ਜਾਣਾ ਨਹੀਂ, ਮੈਂ ਤਾਂ ਕਿਤੇ ਹੋਰ ਕਰਾਉਂਗੀ। ਕਹਿੰਦੀ ਮੈਂ ਤਾਂ ਮੁੰਡਾ ਦੇਖ ਰੱਖਿਆ।
ਨਾ ਫਿਰ ਉਦੋਂ ਵਿਆਹ ਕਾਹਨੂੰ ਕਰਵਾਇਆ ਤੀ? ਉਹ ਨੰਦਾਂ ਵੇਲੇ ਜਵਾਬ ਦੇਣਾ ਤੀ।
ਉਹ ਕਹਿੰਦੀ ਵਿਆਹ ਵੇਲੇ, ਨਾਲੇ ਉਹ ਕਹਿੰਦੀ ਵਿਆਹ ਵੇਲੇ ਮੈਂ ਕਿਹੜਾ ਕੋਈ ਵੱਡੀ ਸੀਗੀ, ਮੈਂ ਤਾਂ ਭੋਰੇ ਦੀ ਸੀ, ਪੰਦਰਾਂ ਸਾਲਾਂ ਦੀ ਨੂੰ ਵਿਆਹ ਤਾਂ ਤੁਸੀਂ। ਉਹ ਤਾਂ ਤੂੰ ਗੱਲ ਕਰ ਆਪਦੀ ਭੈਣ ਨਾਲ ਹੁਣ।
ਕੀ ਗੱਲ ਕਰਾਂ ਮੈਂ, ਸਵਾਹ ਗੱਲ ਕਰਾਂ ਹੁਣ ਮੈਂ?
ਹਾਂ
ਨਾ ਸਿਆਣੀ ਬੇਣੀ ਐ, ਹੁਣ ਜਵਾਬ ਦਿੰਦੀ ਐ ਉਹ, ਕਿਵੇਂ ਮੂੰਹ ਦਿਖਾਵਾਂਗੇ ਉਹਨਾਂ ਨੂੰ?
ਤੇ ਫਿਰ ਹੁਣ ਉਹ ਤਾਂ ਜੇ ਅੰਦਰ ਬਾਹਰ ਦਾ ਕੇ ਬਹਿ ਗਈ ਫਿਰ ਕੀ ਬਣੂਗਾ? ਗੱਲ ਤਾਂ ਕਰ ਲਾ ਹੁਣ ਭੂਆ ਕੋਲੇ ਤਾਂ ਆ ਜਾ।
ਬਾਰੜਾ ਕੇ ਬਹਿ ਗਈ, ਬਾਰੜਾ ਕੇ ਬਹਿ ਗਈ।
ਹਾਂ
ਮੈਂ ਕਰਦਾ ਜਾ ਕੇ ਗੱਲ।
ਕਰ ਲਾ ਫਿਰ, ਭੂਆ ਨਾ ਕਰਨਾ ਏ, ਮੈਂ ਤਾਂ ਭੂਆ ਨੂੰ ਮਸਾਂ ਬਾਹ ਕੇ ਆਈ ਆਂ।
ਆ ਗਿਆ ਹੋਊਗਾ ਮੁੰਡਾ, ਉਹਦੇ ਨਾਲ ਵੀ ਕਰਦੀ ਆਂ ਗੱਲ ਮੈਂ ਜਵਾਕ ਜੇ ਨਾਲ। ਕੋਈ ਕੋਈ ਤਾਂ ਗ- ਗੱਲ ਰਾਹ ਪਾ ਕੇ ਜਾਊਂਗੀ, ਐਵੇਂ ਨਹੀਂ ਇਹ ਕੋਈ ਮੈਨੂੰ ਰਾਹ ਢੋਈ ਦਿੰਦੇ। ਪਤਾ ਨਹੀਂ ਕਿੱਧਰ ਵਗ ਗਿਆ ਲੈ, ਸਾਰੇ ਉੱਧਰ ਦੇਖ ਆ ਆ ਗਿਆ।
ਭੂਆ ਮੈਂ ਤਾਂ ਇੱਧਰ ਆਉਣਾ, ਕਿਵੇਂ ਬਣੀ ਗੱਲ?
ਫੇ ਭਾਈ ਕੀ ਆਉਣਾਗਾ, ਕੀ ਬਣਨੀ ਸੀ ਗੱਲ? ਗੱਲ ਤਾਂ ਬਣ ਗਈ, ਕਿਹੜੀ ਬਣਨੀ ਸੀ?
ਭੂਆ ਮੇਰੀ ਗੱਲ ਸੁਣ ਲੈ, ਇਹਦੀ ਗੱਲ ਚੰਗੀ ਐ ਹੁਣ ਭੈਣ ਦੀ ਇਹ ਕੀ ਗੱਲਾਂ ਕਰਦੀ ਐ?
ਜੇ ਭਾਈ ਚੰਗੀ ਲੱਗਦੀ ਆ ਭਾਈ ਉਹਨੂੰ ਫੇਰ ਹੀ ਉਹ ਕਰਦੀ ਹੈਗੀ, ਇਹੋ ਜਿਹੇ ਚੱਜ ਕਰਦੀ ਹੈ ਤੇ ਲੱਛਣ ਕਰਦੀ ਹੈ, ਸੋਥੋਂ ਨਹੀਂ ਡਰਦੀ ਡੁਰਦੀ ਆ ਉਹ। ਮੈਂ ਦੱਸਾਂ ਗੱਲ ਕੁੜੀ ਜੀ,
ਭੂਆ ਮੈਂ ਤਾਂ ਕੀ ਡਰਾਉਣੀ ਐ, ਉਹ ਜਿਹੜੀ ਤੂੰ ਗੱਲ ਕਰਦੀ ਤੀ ਨਾ ਅੱਗੇ ਭਈ ਹਰਪ੍ਰੀਤ ਜਵਾਬ ਦੇ ਦਿੰਦੀ ਐ, ਹਰਪ੍ਰੀਤ ਕਾਹਨੂੰ ਜਵਾਬ ਦਿੰਦੀ ਤੀ? ਰੱਜੀ ਜਵਾਬ ਦਿੰਦੀ ਤੀ ਪਹਿਲਾਂ, ਮੈਨੂੰ ਤਾਂ ਇਹਨਾਂ ਨੇ ਦੱਸੀ ਨਹੀਂ ਹੈਗਾ ਦੋਨਾਂ ਨੇ।
ਉਹ ਕਿਹੜੀ ਗੱਲ, ਮੇਰਾ ਪਹਿਲੀ ਮੱਥਾ ਠਣਕਦਾ ਸੀ ਉਹੀ ਪੁੱਤ, ਮੇਰੇ ਤਾਂ ਗੱਲ ਮੂਹਰੇ ਆ ਗਈ, ਡਰ ਮੂਹਰੇ ਡਰ ਆ ਗਿਆ ਮੇਰੇ ਮੂਹਰੇ ਤਾਂ ਕਿ ਅੱਗ ਦੀ ਡਰਾਈ ਕਿ ਟਟਿਆਣੇ ਤੋਂ ਡਰਦੀ, ਮੇਰੇ ਤਾਂ ਉਹੀ ਬਸ ਗੱਲ ਹੋ ਗਈ ਮੇਰੇ ਨਾਲ ਤਾਂ।
ਬੇਬੇ ਮੇਰੀ ਭੂਆ ਮੇਰੀ ਗੱਲ ਸੁਣ ਲੈ, ਉਹ ਹੁਣ ਉੱਥੇ ਦੱਸ ਕਿਵੇਂ ਮਕਲਾਵਾ ਦੀਏ? ਹੁਣ ਅੰਦਰ ਕਹਿੰਦੇ ਬਾਰ ਡਾਈ ਬੈਠੀ ਐ ਰੱਜੀ ਤਲੇ, ਉਹ ਜੇ ਉਹਨੂੰ ਗੱਲਾਂ ਸੁਣ ਗਈਆਂ, ਕੋਈ ਉਹਨੇ ਗੱਲ ਕਰ ਲਈ, ਫੇਰ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਕੀ ਮੂੰਹ ਦਿਖਾਉਣਾ ਸੀ? ਚੰਗਾ ਪਰੇ ਜੇ ਫਿਰ ਮਰਦੇ, ਫਿਰ ਇੱਕ ਪਾਸਾ ਤਾਂ ਹੋ ਜੇ ਗੱਲ ਦਾ, ਨਾਲੇ ਮੇਰੇ ਕੋਲੋਂ ਗਲਾਵਾਂ ਲੈ ਜੂ, ਮੈਂ ਵੀ ਅਗਲੇ ਨੂੰ ਐ ਕਹਿ ਦੂੰ ਵੀ ਮਰ ਗਈ।
ਭੂਆ ਤੂੰ ਤਾਂ ਜਰਕਦੇ ਨੇ ਕਹਿਤਾ ਵੀ ਮਰ ਜੇ, ਉਹ ਮੇਰੀ ਭੈਣ ਐ, ਜੇ ਮੇਰੀ ਮਾਂ ਜਿਉਂਦੀ ਹੁੰਦੀ ਤੂੰ ਆਹ ਗੱਲ ਕਹਿ ਦਿੰਦੀ, ਮਾੜਾ ਮੋਟਾ ਸੋਚ ਤੂੰ।
ਨਾ ਫਿਰ ਭੈਣ ਤਾਂ ਹੈਗੀ, ਫਿਰ ਭੈਣ ਫਿਰ ਤੇਰੀ ਵੀ ਰੱਖੇ ਵੀ ਮੇਰੇ ਭਰਾ ਨੇ ਮੈਨੂੰ ਵਿਆਹ ਹੈਗਾ, ਮੇਰੀ ਭਰਜਾਈ ਨੇ ਵਿਆਹ ਹੈਗਾ।
ਉਹ ਕਹਿੰਦੀ ਮੇਰੇ ਭਾਈ ਗੱਲ ਪਸੰਦ ਨਹੀਂ, ਉਦੋਂ ਮੈਂ ਛੋਟੀ ਤੀ, ਮੈਥੋਂ ਪੁੱਛਿਆ ਨਹੀਂ।
ਅੱਛਾ ਹੁਣ ਪਸੰਦ ਹੋ ਗਈ, ਕਿਹੜਾ ਹੁਣ ਆਪ ਆ ਜੇ ਕਿ ਮੈਂ ਪੜੇ ਮੁੰਡੇ ਨਾਲ ਕਰਾਉਂ, ਹੁਣ ਤਾਂ ਪਸੰਦ ਹੈ, ਉਹ ਮੇਰਾ ਕਰਾਇਆ ਨਹੀਂ ਪਸੰਦ।
ਹਾਂ ਉਹ ਫਿਰ ਭੂਆ ਸਾਡੇ ਦਾ ਪਸੰਦ ਤੀ, ਮੇਰੇ ਪਸੰਦ ਸੀ, ਹਰਪ੍ਰੀਤ ਦੇ ਪਸੰਦ ਤੀ, ਉਹ ਜਦੋਂ ਮੇਰੀ ਭੈਣ ਦੇ ਪਸੰਦ ਨਹੀਂ ਹੁੰਦਾ ਅਸੀਂ ਚਬਰੀ ਕਿਵੇਂ ਕਰੀਏ?
ਉਹ ਤਾਂ ਹੁਣ ਆਪ ਹੀ ਨਹੀਂ ਪਸੰਦ, ਅਗਲੇ ਨੇ ਕੁਛ ਸਾਥੋਂ ਮੰਗਿਆ ਨਹੀਂ ਸੀ, ਇੱਕ ਰੁਪਈਏ ਤੇ ਸਾਥੋਂ ਸਾਕ ਲਏ ਸੀ, ਹੁਣ ਉਹੀ ਗੱਲ ਮੰਗੂ, ਹੁਣ ਤੂੰ ਲਾਉਣਾ ਹੋਊਗਾ ਕੋਈ ਅੱਠ ਦਸ ਲੱਖ ਰੁਪਈਆ ਹੋਰ ਪੜੇ ਤੇ।
ਭੂਆ ਗੱਲ ਰੁਪਈਆਂ ਦੀ ਨਹੀਂ ਹੈਗੀ, ਰੁਪਈਏ ਲੱਗਣ ਭਾਵੇਂ ਨਾ ਲੱਗਣ, ਰਿਸ਼ਤਾ ਤਾਂ ਹੁਣ ਜਿੱਥੇ ਮੇਰੀ ਭੈਣ ਕਹੂ ਨਾ ਰੱਜੀ, ਉਹਦੇ ਪਸੰਦ ਦੀ ਕਰਾਂਗੇ ਅਸੀਂ। ਹਾਂ
ਅੱਛਾ ਤੂੰ ਵੀ ਉਹਦੇ ਮਗਰੀ ਲੱਗ ਗਿਆ ਭੈਣ ਦੇ, ਦੇਖ ਲਾ, ਆਈ ਨਹੀਂ ਕਹਿੰਦਾ ਵੀ ਭੂਆ ਕੋਈ ਨਾ ਭੋ ਕੇ ਉਹਨੂੰ ਮੈਂ ਮਕਲਾਵਾ ਦੇਵਾਂਗੇ ਅਸੀਂ।
ਭੜੋ ਕੇ ਪਹਿਲਾਂ ਜਿਹੜੇ ਦੰਦ ਦਿੱਤੇ ਸੀ ਨਾ, ਤਾਂ ਹੀ ਇੱਥੇ ਤੱਕ ਗੱਲ ਆਈ ਹੈ। ਜੇ ਪਹਿਲਾਂ ਹੀ ਉਹਨੂੰ ਪੁੱਛਿਆ ਹੁੰਦਾ ਗੱਲ ਆਉਂਦੀ ਨਹੀਂ ਤੇ ਇੱਥੇ ਤੱਕ।
ਇੱਥੋਂ ਇੱਥੋਂ ਤੱਕ ਗੱਲ ਇੱਥੋਂ ਤੱਕ ਗੱਲ ਜਮਾ ਨਾ ਆਵੇ, ਜੇ ਤੁਸੀਂ ਡਰਾਓ ਸੋਥੋਂ ਡਰਦੀ ਨੀ ਕੁੜੀ, ਤੁਸੀਂ ਚਮਲਾ ਛੱਡੀ ਐ।
ਉਹ ਭੂਆ ਬਰੋਬਰ ਦੀ ਹੈ, ਕਿਵੇਂ ਡਰਾਈਏ, ਕਿਹੜੇ ਮੂੰਹ ਡਰਾਈਏ, ਡਰ ਲੱਗਦਾ ਹੈ।
ਅੱਜ ਅੱਜ ਅਗਲੇ ਦੇ ਜਾ ਕੇ ਦੇਖੋ ਘਰੇ, ਐਡੀ ਤਾਂ ਕਰੋੜ ਕਿਰਪਾਨ ਖੜੀ ਆ, ਤੀਹ ਲੱਖ ਰੁਪਏ ਦੀ ਕਿਰਪਾਨ ਤੂੜੀ ਵਾਲੀ।
ਇਹ ਕੋਈ ਗੱਲ ਨਾ ਹੋ ਜੇ। ਹਰਪ੍ਰੀਤ ਆਹ ਦੇਖ ਲੈ, ਭੂਆ ਤਾਂ ਹੁਣ ਬਾਹਲਾ ਗਲ ਪੈਂਦੀ ਹੈ, ਦੱਸ ਕਿਵੇਂ ਕਰੀਏ? ਉਹਨਾਂ ਕੋਲ ਕਮਾਈਲਾਂ ਨੇ ਭਈ ਆਹ ਕੁਛ ਹੈ, ਦੱਸ ਕੀ ਕਰੀਏ?
ਫਿਰ ਭੂਆ
ਤੇ ਭੈਣ ਨਹੀਂ ਮੰਨਦੀ, ਹੁਣ ਖੇਤੀ ਵਾਲੇ ਜਾਣੀ ਨਹੀਂ ਚਾਹੁੰਦੀ ਉਹ।
ਜਦੋਂ ਉਹ ਜੇ ਕੁੜੀ ਮੰਨੂ ਫੇਰ ਹੀ ਤੋਰਾਂਗੇ, ਇੱਕ ਪੈਨ ਦਾ ਕੱਲੀ ਦਾ ਕੀ ਕਰੀਏ?
ਕੁੜੀ ਤਾਂ ਮੰਨ ਸਕਦੀ ਆ ਹਰਪ੍ਰੀਤ, ਤੁਹਾਡਾ ਚਾਰਾ ਚੱਲ ਸਕਦਾ ਹੈਗਾ, ਇੰਨਾ ਮੇਰਾ ਨਹੀਂ ਚੱਲਦਾ।
ਚਲਾ ਲਿਆ ਤੈਂ ਚਲਾਇਆ ਸੀ, ਜਰਕ ਦੇ ਨੇ ਬਾਹਰ ਡਾਲਿਆ ਸੀ, ਉੱਠ ਕੇ ਕਹਿੰਦੀ ਮੈਂ ਤਾਂ ਫਾਹਾ ਲੈਨੀ ਆ। ਫੇਰ ਜੇ ਮਰ ਗਈ
ਇਹ ਤਾਂ ਫਿਰ ਅੱਜ ਨਾ ਲਊ, ਸਵੇਰੇ ਲਊ ਫਿਰ ਹਰਪ੍ਰੀਤ ਫਾ, ਇਹ ਤਾਂ ਫਿਰ ਇੱਕ ਦਿਨ ਤਾਂ ਭਾਈ ਫਿਰ ਲਊਗੀ।
ਕਿਉਂ ਲਊਗੀ?
ਦੇਖ ਲੈ ਦੇਖ ਲੈ।
ਜਦੋਂ ਆਪਦੀ ਪਸੰਦ ਦਾ ਕਹਿੰਦੀ ਆ ਕਰਾ ਲੈਣ ਦੇ, ਫਿਰ ਤੈਨੂੰ ਕੀ ਅਗਲੇ ਨੂੰ ਦੇ ਦੇ ਜਵਾਬ ਤੂੰ ਜਾ ਕੇ।
ਅੱਛਾ, ਆਦੇ ਪਸੰਦ ਨਾਲ ਕਰਾ ਲੈਂਦੇ, ਇਹਨੂੰ ਤਾਂ ਆਦੇ ਪਸੰਦ ਦੀ ਹੈ ਤੇ ਮੇਰੀ ਇੱਜ਼ਤ ਦਾ ਕੁਛ ਨਹੀਂ, ਕਿਹੜੀ ਮੈਂ ਵਿਚੋਲਣ ਬਣੀ ਹੋਈ ਐ।
ਉਹ ਹਰਪ੍ਰੀਤ, ਭੂਆ ਤਾਂ ਹੁਣ ਪੁਰਾਣੀ ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੀ ਹੈ। ਪਹਿਲਾਂ ਮੈਨੂੰ ਐ ਦੱਸ ਭੈਣ ਹੈ ਕਿੱਥੇ ਹੁਣ?
ਹੁਣ ਤਾਂ ਉਹ ਬਾਹਰ ਨੂੰ ਬਾਗੀ ਖੋਲਤਾ ਸੀ ਮੈਂ ਬਾਹਰ, ਮੈਂ ਬਾਹਰ ਕੱਢ ਲਈ ਸੀ।
ਚੱਲ ਫੇਰ ਵੀ ਚੰਗੀ ਗੱਲ ਹੈ, ਬਾਹਰ ਤਾਂ ਬਾਗੀ, ਮੈਨੂੰ ਤਾਂ ਡਰ ਲੱਗੀ ਜਾਂਦਾ ਤੀ।
ਆਹੋ
ਦਾ ਤਾਂ ਸਾਨੂੰ ਤਾਂ ਲੱਗੀ ਜਾਣਾ, ਦੇਖ ਲਓ ਜੇ ਤਾਂ ਮਕਲਾਵਾ ਦੇ ਜਾਓਗੇ ਤਾਂ ਉਸ ਭਾਈ ਤੁਹਾਡੀ ਮਰਜ਼ੀ ਹੈ, ਨਹੀਂ ਮੈਂ ਤਾਂ ਤੁਹਾਡੀ ਮੁੜ ਕੇ ਆ ਕੇ ਦੇੜੀ ਨਹੀਂ ਚੜ੍ਹਦੀ, ਨਾ ਮੈਂ ਤੁਹਾਡੇ ਮੱਥੇ ਲੱਗਾ।
ਭੂਆ ਸਾਡਾ ਕੋਈ ਕਸੂਰ ਨਹੀਂਗਾ, ਭੈਣ ਨੂੰ ਮਨਾ ਲੈ।
ਦੇਖ ਭੂਆ, ਹੁਣ ਤੂੰ ਦੇੜੀ ਚੜ ਨਾ ਚੜ, ਆਉਣਾ ਜਾਣਾ ਤੇਰੀ ਮਰਜ਼ੀ ਐ।
ਹਾਂ,
ਹੁਣ ਜੇ ਸਾਡੀ ਕੁੜੀ ਨਹੀਂ ਮੰਨਦੀ, ਕੱਲ ਨੂੰ ਜੇ ਕੁਝ ਹੋ ਗਿਆ ਆ ਲੋਕ ਸਾਨੂੰ ਕੀ ਕਹਿਣਗੇ ਵੀ ਤੁਸੀਂ ਕਿਉਂ ਕੁੜੀ ਨਾਲ ਧੱਕਾ ਕਰਿਆ ਭਾਈ ਜਦੋਂ ਜਾਂਦੀ ਨਹੀਂ ਸੀ ਉੱਥੇ ਹੈ।
ਨਾ ਫਿਰ ਸਾਨੂੰ ਲੋਕ ਕੀ ਕਹਿੰਦੇ ਨੇ ਉੱਥੇ ਕਿੱਥੇ ਮੈਂ ਕਰਾਇਆ ਉਹਦਾ ਡੁੱਬੜੀ ਦਾ, ਅਗਲਾ ਹੱਥੋਂ ਤੜ ਕੇ ਮੈਨੂੰ ਆਸ ਗੁਆਂਢ ਪੁੱਛਦਾਗਾ ਵੀ ਤੂੰ ਵੀ ਮਕਲਾਵਾ ਕਿੱਦੇ ਲਿਆ ਕੇ ਦੇਵੇਂਗੀ ਇਹਨਾਂ ਨੂੰ, ਮੈਂ ਅਗਲੇ ਨੂੰ ਕੀ ਆਖਾਂ?
ਆ ਕੋਈ ਨਹੀਂ ਭੂਆ, ਆ ਕੁੜੀਆਂ ਦਾ ਨਾ ਤੋੜਾ ਤਾਂ ਨਹੀਂ ਕਿਸੇ ਦਾ ਹੋਰ ਕਰਾ ਦੇ ਤੂੰ।
ਜਦੋਂ ਉਹਨਾਂ ਕੋਲ ਇੰਨੀ ਜਾਇਦਾਦ ਉਹਨਾਂ ਨੂੰ ਤਾਂ ਹੋ ਹੀ ਜਾਊ ਕਿ ਉਹੀ ਮਲੰਮੇ ਹੀ ਬਣਾਇਆ ਜਾਇਦਾਦ ਹੈ ਨਹੀਂ
ਹੈਂ
ਅੱਛਾ,
ਭੂਆ।
ਆਹੋ
ਅਗਲੇ ਦਾ ਭਾਵੇਂ ਦੋ ਹੋ ਜਾਣ, ਪਰ ਉਹ ਗੱਲ ਤਾਂ ਨਹੀਂ ਨਾ ਬਣਦੀ। ਤੁਹਾਡੀ ਤਾਂ ਕਹਿੰਦੀ ਮੈਂ ਤਾਂ ਪੜੇ ਨਾਲ ਕਰਾਉਂਗੀ, ਅਗਲੇ ਨੂੰ ਜੇ ਨਾ ਬਣਿਆ ਫੇਰ?
ਭਾਈ ਜਦੋਂ ਨੰਦ ਦਿੰਦੇ ਸੀ ਉਹਦੇ ਤੈਨੂੰ ਰੋਕਿਆ ਸੀ ਵੀ ਭੂਆ ਇੱਕ ਦਾ ਲੈ ਗਈ ਬਹੁਤ ਹੈ, ਦੂਜੀ ਦੇ ਨੰਦ ਨਾ ਦਬਾ ਨਾਲ, ਛੋਟੀ ਹੈ ਹਜੇ, ਨਿਆਣੀ ਹੈ ਹਜੇ, ਪੜ੍ਹਾਈ ਲਿਖਾਈ ਕਰੂਗੀ, ਵੱਡੀ ਹੋ ਕੇ ਪਤਾ ਨਹੀਂ ਕਿਹੋ ਜਿਹੀ ਨਿਕਲੂਗੀ।
ਜੇ
ਤੂੰ
ਉਹ ਫਿਰ ਆਪਾਂ
ਮੈਨੂੰ ਜੇ ਮੈਨੂੰ ਪਤਾ
ਨਹੀਂ ਮੰਨੀ। ਹਾਂ
ਉਹ ਕਿਉਂ ਕਿਉਂ ਲੜਾਈ ਕਰਦੇ ਹੋ ਖਾਮ ਖਾਦੀ?
ਹੁੰਦਾ ਮੈਂ ਕਾਹਨੂੰ ਲੈ ਕੇ ਜਾਂਦੀ ਇਹਦੇ।
ਹਾਂ
ਆਪਾਂ ਪੁੱਛ ਲੈਨੇ ਆ ਭੈਣ ਨੂੰ, ਉਹ ਤੇ ਗੱਲ ਸਿੱਟਦੇ ਨੇ, ਜਿਵੇਂ ਫੈਸਲਾ ਕਰੂ ਫੇਰ ਤਾਂ ਭੂਆ ਮਨਜ਼ੂਰ ਹੈ।
ਹਾਂ,
ਆਪਾਂ ਸਾਰੇ ਜਾਣੇ ਪੁੱਛ ਲੈਨੇ ਆ।
ਕਰਤਾ ਗਈ ਫੈਸਲਾ ਤੇਰੇ ਕੋਲੇ,
ਫੈਸਲਾ ਤਾਂ ਕਰ ਗਈ, ਮੁੱਕਰ ਗਈ, ਚਿੱਟਾ ਜਵਾਬ
ਹੋਰ ਤੈਨੂੰ ਫੈਸਲਾ
ਫਿਰ ਹੁਣ
ਦੇਗੀ ਮੈਨੂੰ ਤਾਂ।
ਚਾਹੀਦਾ।
ਸਾਡੇ ਕੀ ਸਾਰੇ, ਅਸੀਂ ਕੀ ਕਰ ਸਕਦੇ ਹਾਂ ਭੂਆ? ਇਸ ਗੱਲ 'ਚ ਸਾਡਾ ਕੋਈ ਰੋਲ ਨਹੀਂ ਹੈਗਾ।
ਬਸ ਫਿਰ ਹੁਣ ਤੁਹਾਡਾ ਜਵਾਬ ਹੀ ਹੈ, ਹੁਣ ਜਾਵਾਂ ਮੈਂ?
ਇਹ ਭੈਣ ਜਵਾਬ ਦਿੰਦੀ, ਅਸੀਂ ਨਹੀਂ ਜਵਾਬ ਦਿੰਦੇ ਭੂਆ, ਭੈਣ ਜਵਾਬ ਦਿੰਦੀ ਹੈ।
ਭੈਣ ਤਾਂ ਆਪੀ ਦਿੰਦੀ ਆ, ਭੈਣ ਨੂੰ ਕਿਹੜਾ ਡਰ ਨਹੀਂ, ਆਪੀ ਜਵਾਬ ਦਿੰਦੀ ਆ। ਫੜਾਓ ਮੇਰਾ ਝੋਲਾ ਜਾਂ ਕਿੱਥੇ, ਮੈਂ ਤਾਂ ਜਾਵਾਂ।
ਹੁਣ ਮੈਨੂੰ ਕੀ ਪਤਾ ਭੂਆ ਤੂੰ ਝੋਲਾ ਕਿੱਥੇ ਧਰ ਬੈਠੀ ਆ ਕੇ ਅੰਦਰ ਅੰਦਰ ਨਾ ਰੱਖਿਆ ਸੀ।
ਆਹ ਪਤਾ ਹੁੰਦਾ ਮੈਂ ਤਾਂ ਨਾ ਹੀ ਆਉਂਦੀ, ਉਹੀ ਗੱਲ ਮੰਗੂ ਨਾ ਹੁਣ ਮੈਂ ਜਾ ਕੇ ਕੀ ਆਖੂੰ ਅਗਲੇ ਨੂੰ, ਪਤਾ ਕਿੱਡੀ ਬਦਨਾਮੀ ਆ, ਕਿੱਡਾ ਉਹੀ ਗੱਲ ਮੰਗੂ ਇੱਜ਼ਤ ਦਾ ਮੁੱਲ ਹੈਗਾ।
ਭੂਆ ਭੂਆ ਸੰਗ ਤਾਂ ਸਾਨੂੰ ਵੀ ਆਉਂਦੀ ਹੈ, ਹੁਣ ਅਸੀਂ ਕਰੀਏ ਕੀ ਭਾਈ? ਸਾਡੀ ਭੈਣ ਦੇ ਉੱਤੋਂ ਦੀ ਤਾਂ ਹੋ ਸਕਦੇ ਅਸੀਂ।
ਨਹੀਂ ਤੁਹਾਨੂੰ ਸੰਗ ਆਉਂਦੀ ਹੁੰਦੀ ਨਾ, ਤੁਸੀਂ ਘੂਰ ਕੇ ਉੱਥੀ ਤੋੜਦੇ, ਉੱਥੀ ਦਿੰਦੇ ਮਕਲਾਵਾ, ਮਕਲਾਵਾ ਸਾਰਾ ਬਣਿਆ ਪਿਆ ਕੁੜੀ ਦਾ।
ਭੂਆ ਕੋਈ ਜਵਾਕੜੀ ਨਹੀਂ ਹੈਗੀ, ਉਹ ਕੋਈ ਜਵਾਕੜੀ ਨਹੀਂ ਹੈਗੀ, ਛੋਟੀ ਜਿਹੀ ਨਿਆਣੀ ਨੂੰ ਥੱਪੜ ਮਾਰੀ ਹੈ ਭਾਈ, ਬਰਾਬਰ ਦੀ ਹੋ ਰਹੀ ਹੈ।
ਲੈ ਭੂਆ, ਭੂਆ ਕੋਈ ਗੱਲ ਨਹੀਂ, ਅਸੀਂ ਤੇਰੇ ਤੋਂ ਗਲਤੀ ਮੰਨ ਲੈਨੇ ਆ, ਕੋਈ ਨਹੀਂ।
ਹਾਂ
ਨਹੀਂ ਭਾਈ, ਗਲਤੀ ਤਾਂ ਮੈਂ ਮੰਨਦੀ ਹਾਂ ਸੋਥੋਂ, ਸ਼ਾਬਾਸ਼ ਏ ਤੁਹਾਡੇ, ਫਿੱਟੇ ਮੂੰਹ ਮੇਰੇ, ਕਿਹੜੀ ਮੈਂ ਤੁਹਾਡੀ ਦਾ ਲੈ ਕੇ ਗਈ ਮਕਲਾਓ, ਆਨੰਦ ਲੈ ਕੇ ਗਈ।
ਹਾਂ, ਚੰਗਾ ਚੰਗਾ ਭੂਆ, ਵਗ ਜਾ ਭਾਈ ਵਗ ਜਾ, ਹੁਣ ਸਾਡੇ ਕੋਈ ਸਾਰੇ ਨਹੀਂ ਗੱਲ।
ਭੂਆ ਨੂੰ ਚੜਾਇਆ ਅੱਡੇ ਤੇ ਮੋਟਰਸਾਈਕਲ ਤੇ।
ਨਾ ਮੈਨੂੰ ਤਾਂ ਲੋੜ ਨਹੀਂ, ਤੁਰਕੀ ਵਗ ਜੂ ਮੈਂ ਤਾਂ, ਰਹੋ ਤੁਸੀਂ ਆਪਦੇ ਘਰੇ।
ਉਹ ਤਾਂ ਹੁਣ ਹਰਖੀ ਜਾਂਦੀ ਐ ਕਿੱਥੇ ਆਪਣੀਆਂ।
ਆਪਣੀਆਂ ਗੱਲਾਂ ਕਿੱਥੇ ਮੰਨਦੀ ਆ, ਮੈਨੂੰ ਤਾਂ ਐਂ ਲੱਗਦਾ ਹਰਪ੍ਰੀਤ, ਉਹ ਜਿਹੜਾ ਭੂਆ ਬਾਹਲੇ ਜ਼ੋਰ ਪਾਉਂਦੀ ਤੀ, ਆਪਣੀ ਭੈਣ ਦੇ ਕਰਮ ਚੰਗੇ ਤੀ, ਉਹਨਾਂ ਕੋਲੇ ਜਾਇਦਾਦ ਨਹੀਂ, ਕੱਲੀਆਂ ਮਸ਼ੀਨਾਂ ਮੁੱਛੂ ਨਹੀਂ ਐ, ਰਿਸ਼ਤਾ ਹੁੰਦਾ ਨਹੀਂ ਉਹਨਾਂ ਨੂੰ।
ਹਾਂ। ਹਾਂ। ਹੁਣ ਆਪਾਂ ਨੂੰ ਕੀ ਪਤਾ ਹੈ, ਆਪਾਂ ਕਿਹੜਾ ਕਦੇ ਗਏ ਆਏ ਆ? ਇੰਨਾ ਜਿੰਨਾ ਚਿਰ ਕੁੜੀ ਨਾ ਜਾਵੇ ਉਹਨਾਂ ਚਿਰ ਆਪਣਾ ਕੀ ਕੰਮ ਹੈ? ਹੁਣ ਆਪਾਂ ਤਾਂ ਭੂਆ ਦੇ ਉਸ ਤੇ ਹੀ ਕਰਿਆ ਸੀ।
ਨਾ ਜਿਵੇਂ ਭੈਣ ਕਹੂਗੀ ਆਪਾਂ ਤਾਂ ਰਿਸ਼ਤਾ ਉੱਥੇ ਹੀ ਕਰਾਂਗੇ।
ਫਿਰ ਕਰਨਾ ਤਾਂ ਭੈਣ ਦੇ ਹਿਸਾਬ ਨਾਲ ਹੀ ਪਊਗਾ।
ਹਾਂ, ਭੂਆ ਤਾਂ ਮੈਨੂੰ ਐ ਐ ਭੂਆ ਐ ਕਹਿੰਦੀ ਤੇ ਰੁਪਈਏ ਲਾਉਣੇ ਪੈਣਗੇ, ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਅਸੀਂ ਤਾਂ ਰੁਪਈਏ ਵੀ ਲਾ ਦਿਆਂਗੇ।
ਹੁਣ ਤੇਰੀ ਭੈਣ ਨੂੰ ਤਾਂ ਭਾਲਾ ਵੀ ਹੈ ਕਿੱਥੇ। ਕਿਤੇ ਹੋਰ ਪੰਗਾ ਨਾ ਖੜਾ ਹੋ ਜੇ, ਕਿਤੇ ਹੋਰ ਖੂਹ ਖਾਤੇ 'ਚ ਨਾ ਜਾ ਡਿੱਗੇ, ਲਾਉ ਨਾ ਕਿਧਰੇ ਵਗ ਜੇ।
ਚੱਲ ਭੈਣ ਨੂੰ ਪੜ੍ਹੀਏ, ਚੱਲ ਆ ਜਾ ਕੇ ਆਈਏ ਕਿੱਥੇ ਗਈ ਐ।
ਉਹਨੂੰ ਭਾਲ। ਆ ਜਾ, ਚੱਲ ਗਏ ਤਾਏ ਕੇ ਘਰੇ ਚੱਲ ਗਏ।